ਕਹਿੰਦੇ ਸੀ ਇਹ ਬਦਲਾਵ ਦੀ ਸਰਕਾਰ ਹੈ, ਬਦਲਾਵ ਇਹ ਆਇਆ ਵੀ ਪੱਤਰਕਾਰਾਂ ਤੇ ਪਰਚੇ ਦੇਤੇ, ਇਹ ਬਦਲਾਵ ਆਇਆ ਇਹਨਾਂ ਦਾ। ਮੈਨੂੰ SHO ਸਾਹਿਬ ਕਹਿੰਦੇ ਆ, ਕਹਿੰਦੇ ਫਿਰ ਤੂੰ ਤਾਂ ਮੇਰੀ ਵਰਦੀ ਨੂੰ ਪੈ ਗਿਆ ਸੀ, ਹੁਣ ਕਹਿੰਦੇ ਅਸੀਂ ਤਾਂ ਕੁਝ ਕਰਨਾ ਹੀ ਸੀ। ਮੈਨੂੰ ਕਹਿੰਦੇ ਆ ਕਿੱਲਿਆਂ ਵਾਲੀ ਸਬ ਡਿਵੀਜ਼ਨ ਲੰਬੀ ਦੇ ਵਿੱਚ ਜੇ ਤੂੰ ਰਿਪੋਰਟਿੰਗ ਕੀਤੀ ਤੇ ਐਂਟੀ ਜੁਰਮ ਦੀਆਂ ਗੋਲੀਆਂ ਦੇ ਪਰਚੇ ਪਾਵਾਂਗੇ, ਜਿਹੜੇ ਸਾਡੇ ਕੋਲ ਕੇਸਾਂ ਦੇ ਵਿੱਚ ਸਾਡੇ ਕੋਲ ਰਿਕਵਰੀਆਂ ਜਾਂ ਉਸ ਬੰਦੇ ਰਾਉਂਡ ਅਪ ਨਹੀਂ ਹੋਏ, ਤੈਨੂੰ ਉਹਨਾਂ ਕੇਸਾਂ ਦੇ ਵਿੱਚ ਅਸੀਂ ਮੁਜਰਮ ਬਣਾ ਦਾਂਗੇ ਜੇ ਤੂੰ ਸਾਡੇ ਖਿਲਾਫ ਬੋਲਿਆ ਜਾਂ ਸਾਡੇ ਖਿਲਾਫ ਕਿਤੇ ਕੁਝ ਕੀਤਾ। ਇਹ ਜਦੋਂ ਮੈਨੂੰ ਥਾਣੇ ਲੈ ਕੇ ਜਾਂਦੇ, SHO ਸਾਹਿਬ ਬਾਹਰ ਨਿਕਲਦੇ ਆ, ਹਾਂ ਫਿਰ ਆ ਗਿਆ ਜੜ ਥੱਲੇ, ਇਹ ਆਵਾਜ਼ ਆਉਂਦੀ ਹੈ। ਮੈਂ ਕਿਹਾ ਜੀ ਦੱਸੋ ਕੀ ਕੀਤਾ? ਕਹਿੰਦੇ ਕਾਕੇ ਤੂੰ ਦਸ ਹਜ਼ਾਰ ਰੁਪਈਆ ਰਿਸ਼ਵਤ ਮੰਗੀ ਹੈ ਕਿਸੇ ਨੂੰ ਬਲੈਕਮੇਲ ਕਰਕੇ, ਵੀ ਨਹੀਂ ਤੇਰੀ ਮੈਂ ਖਬਰ ਧਮਕਾ ਕੇ ਲਾਉਂਗਾ।
ਮਾਮਲਾ ਆ, ਬੰਦਾ ਬਲੈਕਮੇਲਰ ਆ ਜੀ। ਉਹਦਾ ਕੀ ਨਾਂ ਨਾਂ ਤਾਂ ਡੱਡੂ ਜਾਈ ਐਂ ਤਾਂ ਨਹੀਂ ਪਤਾ।
ਜਿਹੜੇ ਬੰਦੇ ਨੂੰ ਮੇਰਾ ਨਾਂ ਤੱਕ ਨਹੀਂ ਪਤਾ, ਡੱਡੂ ਜਿਹਾ ਕਹਿ ਰਿਹਾ ਹੈ, ਉਹ ਬੰਦਾ ਦੱਸੋ ਮੈਂ ਦਸ ਹਜ਼ਾਰ ਕਿੱਥੋਂ ਮੰਗ ਲੂੰਗਾ? ਪਤਾ ਨਹੀਂ SHO ਨੂੰ ਮੇਰੇ ਤੋਂ ਇਹੋ ਜਿਹਾ ਕਿਹੋ ਜਿਹਾ ਡਰ ਹੋ ਗਿਆ ਕਿ SHO ਸਾਹਿਬ ਨੂੰ ਮਜਬੂਰੀ ਬਣ ਗਈ ਕਿ ਮੇਰੇ ਤੇ ਹੀ ਪਰਚਾ ਦੇਣਾ ਸੀ। ਅਕਸਰ ਮਾੜੇ ਧੰਦਿਆਂ ਦੇ ਖਿਲਾਫ ਸ਼ਾਇਦ ਉਹਨਾਂ ਦਾ ਕੋਈ ਨੁਕਸਾਨ ਕੀਤਾ ਹੋਵੇ। ਮੈਂ
ਜੀ
ਇਹ ਨੌ ਮਾਸ ਰਿਸ਼ਤਾ ਹੁੰਦਾ ਪੱਤਰਕਾਰ ਤੇ ਪੁਲਿਸ ਦਾ।
ਜੀ ਬਿਲਕੁਲ। ਇਹ ਕਹਿੰਦਾ ਜਾਣਬੁੱਝ ਕੇ ਕੋਈ ਨੇ ਮੇਰੇ ਤੇ ਝੂਠਾ ਪਰਚਾ ਕਰਵਾਇਆ, ਸੱਚ ਕਰ ਕੀਤਾ ਜਾਣਬੁੱਝ ਕੇ।
ਹੂੰ ਬਈ ਠੀਕ ਆ। ਜੋ ਮਰਜ਼ੀ ਕਹੀ ਜਾਵੇ, ਸਾਡੇ ਸਾਡੀ ਪੱਤਰਕਾਰ ਕੋਈ ਬੰਦਾ ਕਹੇ ਪੱਤਰਕਾਰ ਪੁਲਿਸ ਵਿਗਾੜ ਕੇ ਰੱਖਦੀ ਹੈ।
ਹੈਂ ਜੀ। ਜੀ।
ਪੱਤਰਕਾਰਾਂ ਨਾਲ ਤੇ ਇੱਜ਼ਤ ਕਰਦੀ ਪੱਤਰਕਾਰਾਂ ਦੀ ਯਾਰ।
ਕਿੱਲਿਆਂ ਵਾਲੇ ਥਾਣੇ ਤੋਂ ਤਕਰੀਬਨ ਬੱਸ ਸਟੈਂਡ ਦਾ ਮੋੜ ਇੱਕ ਕਿਲੋਮੀਟਰ ਹੈ। ਪੈਦਲ ਤੁਰਾ ਕੇ ਹੱਥਕੜੀ ਪਹਿਨਾ ਕੇ ਲੈ ਕੇ ਗਏ, ਜਲੀਲ ਕਰਨ ਲਈ, ਬੇਇੱਜ਼ਤ ਕਰਨ ਲਈ ਲੋਕਾਂ ਦੇ ਵਿੱਚ ਵੀ ਅਸੀਂ ਪੱਤਰਕਾਰ ਠੋਕਿਆ, ਅਸੀਂ ਪੱਤਰਕਾਰ ਠੋਕਿਆ ਵੀ ਇਹ ਉਛਲਦਾ ਸੀ, ਠੋਕਿਆ। ਇੰਨਾ ਕੁ ਅਪਸੈਟ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ। ਅਜੇ ਤੱਕ ਮੈਂ ਜਦੋਂ ਦਾ ਬਾਹਰ ਆਇਆ ਟੈਬਲੇਟ ਖਾ ਰਿਹਾ। ਮੈਂ ਮਾਨਯੋਗ ਅਦਾਲਤ ਦੇ ਵਿੱਚ ਵੀ ਪੇਸ਼ ਕੀਤੀ ਹੈ। ਮੈਂ ਟੈਬਲੇਟਾਂ ਜੇਲ੍ਹ ਤੋਂ ਬਾਹਰ ਆਉਣ ਤੋਂ ਐਸ ਐਚ ਓ ਦੇ ਕਾਰਨ ਲੈ ਰਿਹਾ। ਕੱਲ੍ਹ ਨੂੰ ਮੈਨੂੰ ਕੁਛ ਹੁੰਦਾ, ਮੇਰੇ ਪਰਿਵਾਰ ਨੂੰ, ਮੇਰੇ ਯਾਰਾਂ ਦੋਸਤਾਂ ਨੂੰ, ਉਸ ਗੱਲ ਦਾ SHO ਜ਼ਿੰਮੇਦਾਰ ਹੋਊਗਾ। ਮੈਂ ਇਹ ਗੱਲ ਸਪਸ਼ਟ ਤੌਰ ਤੇ ਕਹਿੰਦਾ, ਇਹ ਅੱਜ ਨਹੀਂ ਤਾਂ ਇੱਥੋਂ ਨਹੀਂ ਤਾਂ ਕੱਲ੍ਹ ਉਹਨੇ ਬਦਲ ਕੇ ਕਿਤੇ ਹੋਰ ਜਾਣਾ, ਕੀ ਪਤਾ ਉੱਥੇ ਮੈਨੂੰ ਕਿਸੇ ਝੂਠੇ ਪਰਚੇ 'ਚ ਫਸਾ ਦੇ। SHO ਸਾਹਿਬ ਆਪਦੇ ਮੂੰਹੋਂ ਇਹ ਗੱਲ ਕਹਿੰਦੇ ਰਹੇ ਆ ਵੀ ਇੱਥੇ ਨਸ਼ਾ ਹੈ ਹੀ ਨਹੀਂ, ਇਹ ਤਾਂ ਸਾਨੂੰ ਕਹਿੰਦੇ ਕਿਸੇ ਅਫਸਰਾਂ ਦੇ ਜਾਂ ਫਿਰ ਵਿਰੋਧੀ ਧਿਰਾਂ ਦੇ ਕਹਿਣ ਦੇ ਉੱਤੇ ਖਬਰਾਂ ਲਗਾ ਰਹੇ ਆ। ਉਹ ਬੰਦੇ ਆਪਦੇ ਮੂੰਹੋਂ ਕਹਿੰਦੇ, ਮੇਰੇ ਕੋਲ ਕੁਛ ਇਹੋ ਜਿਹੀਆਂ ਆਡੀਓ ਰਿਕਾਰਡਿੰਗਸ ਵੀ ਪਈਆਂ ਵੀ ਜਿਹੜਾ ਕਹਿੰਦਾ ਪਿਆ ਯਾਰ ਉਹਦੀ ਤਾਂ ਸਿੱਧੀ SHO ਨਾਲ ਸੈਟਿੰਗ ਹੈ ਯਾਰ, ਕਹਿੰਦਾ ਜਾਂ ਸਿੱਧੀ ਥਾਣੇ ਦੇ ਵਿੱਚ ਨਾ ਤਾਂ ਮਹੀਨਾ ਮੂਨਾ ਜਾਂਦਾ ਵੀ ਤਾਂ ਨਸ਼ਾ ਵਿਖਾਈ ਜਾਂਦੇ ਆ। ਇਹ ਵੱਡਾ ਮੰਡੀ ਕਿੱਲਿਆਂ ਵਾਲੀ ਦਾ ਮਾਲਵਾ ਬਾਈਪਾਸ ਮਸ਼ਹੂਰ ਹੈ, ਜਿਵੇਂ ਆਪਾਂ ਗੋਲੀਆਂ ਟੋਫੀਆਂ ਨਹੀਂ ਮਿਲਦੀਆਂ ਕਰਿਆਨੇ ਵਾਲੀ ਦੁਕਾਨ ਤੋਂ, ਉੱਦਾਂ ਮਿਲ ਜਾਣਾ ਤੁਹਾਨੂੰ ਸਭ ਕੁਝ, ਬਿੱਟ ਮੰਗ ਲਈ ਉਵੇਂ ਮਿਲ ਜਾਣੀ ਹੈ। ਮੈਂ ਕਿਹਾ ਸਾਹਿਬ ਜੇ ਚੰਗੇ ਕੰਮ ਕਰੋਗੇ ਤਾਂ ਬੁੱਕਾ ਲੋਕ ਫੁੱਲਾਂ ਦਾ ਦੇਣਗੇ, ਮਾੜੇ ਕਰੋਗੇ ਤਾਂ ਜੁੱਤੀਆਂ ਦੇ ਹਾਰ ਪਾਉਣਗੇ। ਮੈਂ ਇਹ ਗੱਲ ਕਹੀ ਹੈ ਥਾਣੇ 'ਚ ਬਹਿ ਕੇ। ਚੌਵੀ ਘੰਟਿਆਂ ਦੇ ਵਿੱਚ ਤੁਹਾਨੂੰ ਅਦਾਲਤ 'ਚ ਪੇਸ਼ ਕਰਨਾ ਹੁੰਦਾ ਪੁਲਿਸ ਨੇ, ਤਾਂ ਇਹਨਾਂ ਨੇ ਮੈਨੂੰ ਚੌਵੀ ਘੰਟਿਆਂ ਤੋਂ ਲੇਟ ਪੇਸ਼ ਕੀਤਾ। ਉਸ ਉਹ ਪੇਸ਼ ਕਿਵੇਂ ਕੀਤਾ? ਹੱਥਕੜੀਆਂ ਲਾ ਕੇ, ਜਿੱਦਾਂ ਕਿ ਮੈਂ ਗੈਂਗਸਟਰ ਹੁੰਨਾ, ਹੱਥਕੜੀਆਂ ਲਾਈਆਂ ਜਾਂਦੀਆਂ। ਇੰਨੀ ਕੁ ਉਹਨਾਂ ਵੱਲੋਂ ਮੇਰੇ ਤੇ ਨਜ਼ਰ ਰੱਖੀ ਜਾਂਦੀ ਹੈ ਕਿ ਰਾਤ ਨੂੰ ਵੀ SHO ਸਾਹਿਬ ਨੌ ਵਜੇ, ਰਾਤ ਨੂੰ ਬਾਰਾਂ ਵਜੇ ਆ ਕੇ ਮੈਨੂੰ ਖੁਦ ਚੈੱਕ ਕਰ ਰਹੇ ਹੈ ਵੀ ਹੈਗਾ ਕਿੰਦੇ ਨਾ ਕਿਤੇ ਕੋਈ ਇਹਨੂੰ ਮੁਲਾਜ਼ਮ ਤਾਂ ਨਹੀਂ ਸਪੋਰਟ ਕਰ ਰਿਹਾ।
ਪੱਤਰਕਾਰਤਾ ਉਹ ਹੈ ਜੋ ਸਰਕਾਰ ਨੂੰ ਸ਼ੀਸ਼ਾ ਦਿਖਾਵੇ, ਪੱਤਰਕਾਰਤਾ ਉਹ ਹੈ ਜੋ ਪ੍ਰਸ਼ਾਸਨ ਨੂੰ ਸ਼ੀਸ਼ਾ ਦਿਖਾਵੇ ਤੇ ਪੱਤਰਕਾਰਤਾ ਉਹ ਹੈ ਜੋ ਲੋਕਾਂ ਤੱਕ ਉਹ ਜਾਣਕਾਰੀ ਸਾਂਝੀ ਕਰੇ ਜੋ ਸ਼ਾਇਦ ਪ੍ਰਸ਼ਾਸਨ ਕਿਤੇ ਨਾ ਕਿਤੇ ਪਹੁੰਚਾਉਣੀ ਨਹੀਂ ਚਾਹੁੰਦਾ ਜਾਂ ਫਿਰ ਜੋ ਸ਼ਾਇਦ ਸਰਕਾਰਾਂ ਕਿਤੇ ਨਾ ਕਿਤੇ ਪਹੁੰਚਾਉਣੀਆਂ ਨਹੀਂ ਚਾਹੁੰਦੀਆਂ। ਪਰ ਮੌਜੂਦਾ ਪੱਤਰਕਾਰਤਾ ਦੇ ਹਾਲਾਤ ਕੀ ਨੇ, ਉਹ ਸ਼ਾਇਦ ਆਮ ਲੋਕ ਭਲੀ ਭਾਂਤੀ ਜਾਣਦੇ ਨੇ, ਕਿਸ ਤਰ੍ਹਾਂ ਦੇ ਨਾਲ ਚੂੜੀ ਕੱਸੀ ਜਾਂਦੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਸੰਘੀ ਜਿਹੜੀ ਆ ਪੱਤਰਕਾਰਤਾ ਦੀ ਕੁੱਟੀ ਜਾਂਦੀ ਆ।
ਅੱਜ ਮੇਰੇ ਨਾਲ ਨੌਜਵਾਨ ਪੱਤਰਕਾਰ ਜਤਨ ਹੈ, ਜਿਸ ਦਾ ਪਿਛਲੇ ਦਿਨਾਂ ਦੇ ਵਿੱਚ ਜਿਸ ਦੇ ਉੱਪਰ ਇੱਕ ਪਰਚਾ ਦਰਜ ਹੁੰਦਾ ਆ, ਜਿਸ ਤੋਂ ਬਾਅਦ ਜੇਲ੍ਹ ਯਾਤਰਾ ਜਿਹੜੀ ਹੈ ਇਹਨੂੰ ਕਰਨੀ ਪੈਂਦੀ ਹੈ। ਇਸ ਦਾ ਦਾਅਵਾ ਹੈ ਕਿ ਨਿੱਜੀ ਰੰਜਿਸ਼ ਦੇ ਕਰਕੇ, ਨਿੱਜੀ ਕਿੜ ਦੇ ਕਰਕੇ SHO ਦੇ ਵੱਲੋਂ ਝੂਠਾ ਪਰਚਾ ਜਿਹੜਾ ਆ ਉਹ ਦਰਜ ਕੀਤਾ ਗਿਆ। ਪੂਰੀ ਕਹਾਣੀ ਕੀ ਆ, ਪੂਰਾ ਮਾਮਲਾ ਕੀ ਆ, ਉਸ ਤੋਂ ਉਸ ਤੋਂ ਜਾਣੂ ਕਰਵਾਵਾਂਗੇ। ਸਭ ਤੋਂ ਪਹਿਲਾਂ ਜਤਨ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਜਤਨ, ਸਵਾਗਤ RMB television.
Thank you ਬਾਈ ਜਸ, ਤੁਸੀਂ ਹਮੇਸ਼ਾ ਸੱਚ ਦੀ ਆਵਾਜ਼ ਚੱਕਦੇ ਰਹੇ ਹੋ, ਤਾਂ ਮੈਨੂੰ ਲੱਗਦਾ ਇਹ ਵੀ ਸੱਚ ਲੋਕਾਂ ਦੇ ਸਾਹਮਣੇ ਜ਼ਰੂਰ ਆਉਣਾ।
ਭਾਈ, ਕੀ ਕਹਾਣੀ ਹੈ? ਸਭ ਕਹਾਣੀ ਕਿੱਥੋਂ ਸ਼ੁਰੂ ਹੋਈ? ਜਿਵੇਂ ਤੁਸੀਂ ਗੱਲ ਕਰਦੇ ਹੋ ਕਿ ਝੂਠਾ ਪਰਚਾ, ਕੀ ਸ਼ੁਰੂ ਹੋਇਆ ਕੀ ਅਸਲ ਦੇ ਵਿੱਚ?
ਅਕਸਰ ਬਾਈ ਇੱਕ ਕਹਾਵਤ ਕਿਸੇ ਨੇ ਸੱਚ ਕਹੀ ਹੁੰਦੀ ਹੈ, ਮੈਂ ਨਾ ਮੈਂ ਕਹਾਵਤ ਹੀ ਕਹਿ ਦਿੰਦਾ, ਕਿਉਂਕਿ ਜਿਸ ਕੋ ਰੱਖੇ ਸਾਈਆਂ ਮਾਰ ਸਕੇ ਨਾ ਕੋਈ।
ਹੂੰ
ਮੈਂ ਲਗਾਤਾਰ ਨਸ਼ੇ ਦੇ ਖਿਲਾਫ ਖਬਰਾਂ ਲਾਈਆਂ, ਜਿਹੜੇ ਮਾੜੇ ਕੰਮ ਸਬ ਡਿਵੀਜ਼ਨ ਲੰਬੀ ਦੇ ਵਿੱਚ ਜਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਹੋਏ, ਉਹ ਲੋਕਾਂ ਦੇ ਸਾਹਮਣੇ ਚਾਨਣਾ ਕੀਤਾ ਸੀ।
ਹੂੰ ਹੂੰ ਹੂੰ
ਤਾਂ ਅਕਸਰ ਅਫਸਰਸ਼ਾਹੀ ਜਦੋਂ ਹੋ ਜਾਂਦੀ ਹੈ, ਕਹਿੰਦੇ ਜਦੋਂ ਕੁੱਤੀ ਚੋਰਾਂ ਨਾਲ ਰਲ ਜਾਂਦੀ ਹੈ, ਥੱਲੋਂ ਲੈ ਕੇ ਉੱਤੋਂ ਤੱਕ ਸਾਰਾ ਕੰਮ ਕਰਪਟ ਹੋ ਜਾਂਦਾ ਹੁੰਦਾ।
ਹੂੰ
ਤਾਂ ਉਦੋਂ ਬਾਈ ਜੋ ਲਗਾਤਾਰ ਖਬਰਾਂ ਲੱਗੀਆਂ, ਤਾਂ ਮੈਨੂੰ ਲੱਗਦਾ ਸ਼ਾਇਦ ਅਫਸਰਾਂ ਦੇ ਵੀ ਕੰਨ ਭਰੇ ਗਏ ਹੁਣ ਵੀ ਇਹ ਪੁਲਿਸ ਦੇ ਖਿਲਾਫ ਹੈ ਬੰਦਾ।
ਹੂੰ
ਅਫਸਰਾਂ ਦੇ ਕੰਨ ਭਰੇ ਗਏ, ਜਿਹੜੇ ਸ਼ਾਇਦ ਹਲਕਿਆਂ ਦੇ ਮੰਤਰੀ ਹੁੰਦੇ ਆ, ਆਪਣੇ ਐਮ ਐਲ ਏ ਨੇ, ਉਹਨਾਂ ਦੇ ਵੀ ਕੰਨ ਭਰੇ ਜਾਂਦੇ ਆ ਵੀ ਸਾਹਿਬ ਇਹ ਤੁਹਾਡੇ ਖਿਲਾਫ ਚੱਲਦਾ।
ਹੂੰ ਹੂੰ ਹੂੰ
ਤਾਂ ਉੱਦਾਂ ਦੀ ਇੱਕ ਰਣਨੀਤੀ ਬਣਾਈ ਗਈ।
ਹੂੰ
ਤਾਂ ਇੱਕ ਰਣਨੀਤੀ ਕੀ ਬਣਾਈ ਗਈ ਕਿ ਮੈਨੂੰ ਕਿਵੇਂ ਇਹਨਾਂ ਨੇ ਇਸ ਪੱਤਰਕਾਰਤਾ ਇਸ ਏਰੀਏ ਤੋਂ ਦੂਰ ਕਰਨਾ, ਇਸ ਪੱਤਰਕਾਰ ਨੂੰ ਕਿਵੇਂ ਇਹਦਾ ਭਵਿੱਖ ਹੈ ਜਿਹੜਾ ਉਹ ਖਤਮ ਕਰਨਾ।
ਹੂੰ ਹੂੰ
ਇਹਨਾਂ ਨੇ ਇੱਦਾਂ ਦੀ ਇੱਕ ਰਣਨੀਤੀ ਬਣਾਈ, ਪਰ ਆਈ ਨਹੀਂ ਪਤਾ ਸੀ ਜਿਹੜਾ ਪੱਤਰਕਾਰ ਆ ਹਮੇਸ਼ਾ ਸੱਚ ਦੇ ਰਾਹ 'ਤੇ ਤੁਰੂਗਾ ਤਾਂ ਸ਼ਾਇਦ ਉਹਨਾਂ ਦਾ ਸਾਥ ਹੈ ਜਿਹੜੇ ਲੋਕ ਵੀ ਦਿੰਦੇ ਆ।
ਹੂੰ ਹੂੰ ਹੂੰ
ਉਹ ਲੋਕਾਂ ਦਾ ਜਿਹੜਾ ਪਿਆਰ ਸੀ, ਲੋਕਾਂ ਦਾ ਜਿਨ੍ਹਾਂ ਦੇ ਨਾਲ ਆਪਾਂ ਕਹਿੰਦੇ ਸੱਚ ਦੇ ਨਾਲ ਆਪਾਂ ਖੜ੍ਹੇ ਸੀ, ਲੋਕ ਵੀ ਨੇ ਸੱਚ ਵੀ ਨੇ, ਜਿਹੜੇ ਸੱਚ ਦੇ ਰਾਹ 'ਤੇ ਆਪਾਂ ਖੜ੍ਹੇ ਸੀ, ਲੋਕਾਂ ਨੇ ਸਾਥ ਦਿੱਤਾ।
ਹੂੰ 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 ਹੂੰ
ਤਾਂ ਅਕਸਰ ਕਹਾਣੀ ਕੀ ਹੁੰਦੀ ਹੈ ਬਾਈ, ਮੇਰੇ 'ਤੇ ਇੱਕ ਝੂਠਾ ਇੱਕ ਫਰਜ਼ੀ SHO ਸਾਹਿਬ ਨਾਲ ਮੇਰੀ ਕੁਛ ਟਾਈਮ ਪਹਿਲਾਂ ਬੋਲਾਬਾਲੀ ਹੁੰਦੀ ਹੈ।
ਕਿਸ ਕਿਸ ਵਿਸ਼ੇ ਨੂੰ ਲੈ ਕੇ ਤੁਹਾਡੀ ਬੋਲਾਬਾਲੀ ਹੋਈ?
ਉਹ ਬੋਲਾਬਾਲੀ ਕਿਸ ਵਿਸ਼ੇ ਨੂੰ ਲੈ ਕੇ ਹੁੰਦੀ ਹੈ ਕਿ ਤੂੰ ਸਾਡੇ ਖਿਲਾਫ, ਮਹਿਕਮੇ ਦੇ ਖਿਲਾਫ ਜਾਂ ਸਾਡੇ ਮੰਡੀ ਕਿੱਲਿਆਂ ਵਾਲੀ ਦੇ ਥਾਣੇ ਦੇ ਖਿਲਾਫ ਖਬਰਾਂ ਲਾਉਣਾ।
ਹੂੰ
ਖਬਰਾਂ ਕੀ ਇਹ ਨੇ ਕਿ ਜਿੱਥੇ ਤਾਂ ਨਸ਼ਾ ਵਿਕਦਾ ਉੱਥੇ ਤਾਂ ਕਹਿੰਦੇ ਨੇ ਜੀ ਇੱਥੇ ਨਸ਼ਾ ਹੈ ਹੀ ਨਹੀਂ।
ਹੂੰ
SHO ਸਾਹਿਬ ਆਪਦੇ ਮੂੰਹੋਂ ਇਹ ਗੱਲ ਕਹਿੰਦੇ ਰਹੇ ਹੈ ਵੀ ਇੱਥੇ ਨਸ਼ਾ ਹੈ ਹੀ ਨਹੀਂ, ਇਹ ਤਾਂ ਸਾਨੂੰ ਕਹਿੰਦੇ ਕਿਸੇ ਅਫਸਰਾਂ ਦੇ ਜਾਂ ਫਿਰ ਵਿਰੋਧੀ ਧਿਰਾਂ ਦੇ ਕਹਿਣ ਦੇ ਉੱਤੇ ਖਬਰਾਂ ਲਗਾ ਰਹੇ ਆ।
ਹੂੰ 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 ਹੂੰ
ਉੱਥੇ ਮੈਨੂੰ ਝੂਠਾ ਪਾਇਆ ਜਾ ਰਿਹਾ ਨਾ ਵੀ ਤੂੰ ਇੱਥੇ ਵਿਰੋਧੀ ਧਿਰਾਂ ਦੀ ਕਹਿਣ ਦੇ ਉੱਤੇ ਖਬਰਾਂ ਲਗਾ ਰਿਹਾ ਜਾਂ ਫਿਰ ਕਿਤੇ ਜਿਹੜੇ ਪੁਰਾਣੇ ਅਫਸਰਸ਼ਾਹੀ ਰਹਿ ਕੇ ਗਈ ਆ ਉਹਨਾਂ ਦੇ ਕਹਿਣ 'ਤੇ ਖਬਰਾਂ ਲਗਾਈਆਂ।
ਹੂੰ
ਮੈਂ ਮੈਨੂੰ ਐਂ ਦੱਸੋ, ਕੋਈ ਪੱਤਰਕਾਰ ਇੰਨਾ ਪਾਗਲ ਹੁੰਦਾ ਕਿ ਕਿਸੇ ਜਿਹੜਾ ਵਿਰੋਧੀ ਤੇ ਸਰਕਾਰ ਦੇ ਨਾਲ ਬਿਨਾਂ ਵਜ੍ਹਾ ਤੋਂ ਪੰਗਾ ਲਊਗਾ?
ਹੂੰ ਹੂੰ
ਸਰਕਾਰ ਦੇ ਨਾਲ ਪੰਗਾ ਲੈਣਾ ਖਾਲਾ ਜੀ ਦਾ ਬਾੜਾ ਤਾਂ ਹੈ ਨਹੀਂ।
ਬਿਲਕੁਲ ਬਿਲਕੁਲ।
ਤਾਂ ਮੈਂ ਕੋਈ ਪਾਗਲ ਤਾਂ ਹੈ ਨਹੀਂ ਸੀ ਕਿ ਵੀ ਮੈਂ ਬਿਨਾਂ ਵਜ੍ਹਾ ਦੇ ਨਾਲ ਸਰਕਾਰ ਨਾਲ ਪੰਗਾ ਲਵਾਂ ਜਾਂ ਕਿਸੇ ਹੋਰ ਬੰਦੇ ਨਾਲ ਪੰਗਾ ਲਵਾਂ।
ਹੂੰ ਹੂੰ ਹੂੰ
ਤਾਂ ਜਿਹੜਾ ਸੱਚ ਸੀ ਮੈਂ ਉਹ ਦਿਖਾਉਂਦਾ ਰਿਹਾ।
ਹੂੰ
ਜਿੱਥੇ ਪੁਲਿਸ ਡੇਢ ਘੰਟਾ ਲੇਟ ਪਹੁੰਚੀ, ਮੈਂ ਕਿਹਾ ਪੁਲਿਸ ਇੱਥੇ ਡੇਢ ਘੰਟਾ ਲੇਟ ਆਈ ਹੈ।
ਹੂੰ
ਇਹਨਾਂ ਨੂੰ ਆਏ ਸੀ ਵੀ ਦੂਜੇ ਪੱਤਰਕਾਰ, ਸਾਡਾ ਆਪਣਾ ਭਾਈਚਾਰਾ ਯਾਰ, ਉਸ ਆਪਣੇ ਭਾਈਚਾਰੇ ਵਿੱਚ ਵੀ ਇਹੋ ਜਿਹੇ ਟੋਂਟ ਹੁੰਦੇ ਆ।
ਹੂੰ
ਮੈਂ ਸਿੱਧਾ ਕਹਿੰਦਾ, ਕੋਈ ਮੈਨੂੰ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਨਾ ਮੈਂ ਡਰਨ ਦਾ ਬਣਾਉਣਿਆਂ ਚੋਂ ਆ।
ਹੂੰ ਹੂੰ ਹੂੰ
ਕੋਈ ਆਪਣੇ ਭਾਈਚਾਰੇ ਦੇ ਵਿੱਚ ਕੁਛ ਇਹੋ ਜਿਹੇ ਹੁੰਦੇ ਜਿਹੜੇ ਉਹਨਾਂ ਦੇ ਨਾਲ ਚੌਵੀ ਘੰਟੇ ਸਾਂਝ ਗੱਠ ਬਣਾ ਕੇ ਚੱਲਦੇ ਆ।
ਹੂੰ ਬਿਲਕੁਲ।
ਠੀਕ ਹੈ, ਪਰ ਉਹ ਸਾਂਝ ਗਾਂਠ ਮੇਰੀ ਵੀ ਹੁੰਦੀ ਸੀ, ਮੇਰੀ ਵਧੀਆ ਬਣੀ ਹੋਈ ਸੀ ਪ੍ਰਸ਼ਾਸਨ ਦੇ ਵੀ, ਅੱਜ ਵੀ ਵਧੀਆ ਹੈਗੀ ਹੈ।
ਹੂੰ ਹੂੰ ਹੂੰ
ਚਲੋ ਕੋਈ ਇੱਕ ਕਹਿੰਦੇ ਕੋਈ ਵਿੱਚੋਂ ਪ੍ਰਸ਼ਾਸਨ ਦੇ ਵਿੱਚੋਂ ਕੋਈ ਮਹਿਕਮੇ ਦੇ ਵਿੱਚੋਂ ਕੋਈ ਦੋ ਚਾਰ ਕਾਲੀਆਂ ਭੇਡਾਂ ਨਿਕਲ ਜਾਂਦੀਆਂ, ਤਾਂ ਫਿਰ ਉਹ ਸਾਰਾ ਮਹਿਕਮਾ ਤਾਂ ਉਹਨੂੰ ਬਦਨਾਮ ਕਰ ਦਿੰਦੇ ਆ।
ਹੂੰ ਹੂੰ ਹੂੰ
ਤਾਂ ਉਹੀ ਕੰਮ ਮੇਰੇ ਨਾਲ ਹੋਇਆ। ਕੋਈ ਇੱਕ ਕਾਲੀ ਭੇਡ ਕਰਕੇ ਉਹ ਮੈਨੂੰ, ਉਹਦਾ ਕੰਮ ਕੀ ਹੈ ਇੱਥੇ ਵੀ ਜਿਹੜਾ ਦੋ ਨੰਬਰ ਚਿੱਟੇ ਦੇ ਖਿਲਾਫ ਨਾ ਆਵਾਜ਼ ਚੱਕੋ, ਇੱਥੇ ਸਪਾ ਸੈਂਟਰ ਚੱਲੀ ਜਾਣ ਉਹਦੇ ਖਿਲਾਫ ਨਾ ਆਵਾਜ਼ ਚੱਕੋ, ਜਿਹੜਾ ਕੋਈ ਕਾਲੇ ਧੰਦੇ ਚੱਲੀ ਜਾਣ ਉਹਦੇ ਖਿਲਾਫ ਨਾ ਆਵਾਜ਼ ਚੱਕੋ, ਅਤੇ ਐਸ ਐਚ ਓ ਕਿੱਲਿਆਂ ਵਾਲੀ ਦੇ ਖਿਲਾਫ ਨਾਮ ਨਾ, ਜਿਹੜਾ ਨਾਮ ਮੈਂ ਹਜੇ ਨਹੀਂ ਲੈਣਾ ਚਾਹੁੰਦਾ ਕਿਉਂਕਿ ਕੈਮਰਾ ਹੈ, ਲੋਕ ਭਲੀ ਭਾਂਤੀ ਜਾਣਦੇ ਕੌਣ ਉੱਥੇ ਐਸ ਐਚ ਓ ਅਤੇ ਕੌਣ ਸੁਰਖੀਆਂ ਦੇ ਵਿੱਚ ਚੱਲੀ ਜਾਂਦਾ।
ਹੂੰ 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 ਬਿਲਕੁਲ। ਹੂੰ ਹੂੰ ਹੂੰ
ਠੀਕ ਹੈ, ਉਹਨਾਂ ਵੱਲੋਂ ਜਿਹੜੀਆਂ ਵੱਖ-ਵੱਖ ਸਕੀਮਾਂ ਬਣਾਈਆਂ ਗਈਆਂ ਕਿ ਪਹਿਲਾਂ ਮੇਰੇ ਖਿਲਾਫ ਪੂਰੀ ਮੇਰੇ ਘਰ ਦੀ ਰੈਕੀ ਕਰਾਈ ਜਾਂਦੀ ਹੈ।
ਹੂੰ
ਇੱਕ ਤਰੀਕ ਨੂੰ ਉਹ ਬੰਦਾ ਜਿਹੜਾ ਹੋਟਲ ਚਾਲਕ ਹੈ, ਜਿਹੜਾ ਚਕਲਾ ਚਲਾਉਂਦਾ ਆਪਦੇ ਹੋਟਲ ਦੇ ਵਿੱਚ, ਗੈਰ ਪ੍ਰਮਾਣਿਤ ਹੈ ਉਹ ਬੰਦਾ।
ਹੂੰ ਹੂੰ ਹੂੰ
ਉਹ ਬਈ ਕੀ ਕਰਦਾ ਕਿ ਉਹਨੇ ਇੱਕ ਸਿਸਟਮ ਬਣਾਇਆ ਕਿ ਅੰਨ ਕੋਲ ਹੁਣ ਆਪਾਂ ਨੂੰ ਉਹਦੇ ਵਾਸਤੇ ਖਿਲਾਫ ਕੁਛ ਲੱਭ ਤਾਂ ਰਿਹਾ ਨਹੀਂ, ਤਾਂ ਇਸ ਵਾਰ ਐਂਡ ਫੈਂਡ ਪੱਤਰਕਾਰ ਨੂੰ ਕਿਵੇਂ ਫਸਾਇਆ ਜਾਂਦਾ, ਬਲੈਕਮੇਲਿੰਗ ਕਰਦਾ।
ਹੂੰ ਹੂੰ ਹੂੰ
ਤਾਂ ਉਹਨਾਂ ਨੇ ਕਿਹਾ ਵੀ ਅਸੀਂ ਤੇਰੇ ਹੋਟਲ 'ਤੇ ਤੂੰ ਕੰਮ ਕਰਦਾ, ਕਿਉਂਕਿ ਉਹ ਪੁਲਿਸ ਦਾ ਕਾਣਾ ਸੀ ਜਾਂ ਪੁਲਿਸ ਉਹਦੀ ਕਾਣੀ ਹੋਣੀ ਹੈ।
ਹੂੰ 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 ਬਿਲਕੁਲ। ਹੂੰ ਹੂੰ
ਠੀਕ ਹੈ, SHO ਸਾਹਿਬ ਜਾਂ ਤਾਂ ਉਹਦੇ ਕਾਣੇ ਹੈ ਜਾਂ ਉਹ SHO ਸਾਹਿਬ ਦਾ ਕਾਣਾ।
ਹੂੰ ਹੂੰ
ਠੀਕ ਹੈ, ਜਿਹੜਾ ਵਿੱਚ ਦਾ ਕੋਈ ਇੱਕ, ਮੈਂ ਤੁਹਾਨੂੰ ਹੋਰ ਹਾਸੇ ਦੀ ਗੱਲ ਦੱਸਦਾ, ਇਹਦੇ ਵਿੱਚ ਕੀ ਹੋਇਆ ਬਾਈ, ਜਿਹੜਾ ਸਾਡੇ ਹਲਕੇ ਦੇ ਮਾਨਯੋਗ ਮੰਤਰੀ ਸਾਹਿਬ ਨੇ, ਜਥੇਦਾਰ ਬੰਦਾ, ਅਸੀਂ ਉਹਦੀ ਇੱਜ਼ਤ ਕਰਦੇ ਹਾਂ, ਦਿਲੋਂ ਇੱਜ਼ਤ ਕਰਦੇ ਹਾਂ ਕਿਉਂਕਿ ਸਤਿਕਾਰਯੋਗ ਹੈ, ਉਹਨਾਂ ਨੇ ਸੰਘਰਸ਼ ਬਹੁਤ ਕੀਤਾ ਜ਼ਿੰਦਗੀ ਦੇ ਵਿੱਚ।
ਹੂੰ ਹੂੰ ਹੂੰ
ਉਹਨਾਂ ਦੇ ਕੋਈ ਕੜਛੀ ਚਮਚ ਜਿਹੜੇ ਆਪਾਂ ਕਹਿ ਦਿੰਦੇ ਹਾਂ, ਨਾਲ ਫੋਟੋਆਂ ਪਾਉਣ ਵਾਲੇ ਲਾ ਲਓ, ਕੋਈ ਆਪਦੇ ਆਪ ਨੂੰ ਆਗੂ ਕਹਿ ਲਓ, ਆਪ ਆਗੂ ਕਹਿ ਲਓ, ਉਹੋ ਜਿਹਾ ਇੱਕ ਕੜਛੀ ਚਮਚ ਹੈ।
ਹੂੰ ਹੂੰ
ਉਹਦਾ ਕੀ ਹੋਇਆ ਵੀ ਉਹ ਸਾਰੇ ਪਾਸੋਂ ਉਹਨੇ ਦੋ ਨੰਬਰ ਦੇ ਧੰਦਿਆਂ ਚੋਂ ਪੈਸੇ ਇਕੱਠੇ ਕਰਨ ਦਾ ਕੰਮ ਆਉਂਦਾ, ਹੋਰ ਉਹਦਾ ਕੋਈ ਕੰਮ ਨਹੀਂ।
ਹੂੰ ਹੂੰ ਹੂੰ
ਬਸ ਉਹਨੇ ਜਾਂ ਤਾਂ ਉਹਨੇ ਉਸਨੇ ਫੋਟੋਆਂ ਪਾਉਣੀਆਂ ਜਥੇਦਾਰ ਸਾਹਿਬ ਨਾਲ ਪਾਤੀਆਂ, ਜਾਂ ਫਿਰ ਹੋਰ ਜਿਹੜੇ ਕੋਈ ਨੇਤਾ ਆ ਗਏ ਜਾਂ ਕੋਈ ਅਫਸਰਸ਼ਾਹੀ ਆ ਗਈ, ਉਹਦਾ ਕੰਮ ਹੋਰ ਕੋਈ ਨਹੀਂ, ਉਹਨੇ ਕੰਮ ਆਹੀ ਕਰਨਾ।
ਹੂੰ ਬਈ ਇਹ ਦਿਖਾਵਾ ਕਰਨਾ ਕਿ ਮੈਂ ਸਰਕਾਰ ਦੇ ਵਿੱਚ ਆ।
ਹਾਂ, ਮੈਂ ਸਰਕਾਰ ਦੇ ਵਿੱਚ ਹੈ, ਮੇਰੀ ਫੁੱਲ ਚਹਿਲ ਪਹਿਲ ਹੈਗੀ ਹੈ ਇਲਾਕੇ ਦੇ ਵਿੱਚ, ਚੱਲਦੀ ਹੈ।
ਹੂੰ ਹੂੰ ਚੱਲਦੀ ਹੈ। ਹੂੰ
ਮੈਂ ਤੁਸੀਂ ਐਂ ਕਰੋ, ਮੇਰੇ ਨਾਲ ਮੰਡੀ ਕਿੱਲਿਆਂ ਵਾਲੀ ਚੱਲ ਪਓ, ਤੁਹਾਨੂੰ ਇਹੋ ਜਿਹੇ ਨੌਜਵਾਨ ਦਿਖਾ ਦੂੰਗਾ ਜਿਹੜੇ ਨਸ਼ੇ ਦੀ ਭੇਟ ਚੜ੍ਹ ਕੇ ਉਹ ਸਿੱਧਾ ਹੀ, ਜਿਹੜੇ ਨਸ਼ਾ ਬੰਦਾ ਲੈ ਰਿਹਾ ਉਹਨੂੰ ਤਾਂ ਨਹੀਂ ਪਤਾ ਵੀ ਤੇਰੀ ਕਿਹਦੇ ਨਾਲ ਸੈਟਿੰਗ ਹੈ ਜਾਂ ਮੇਰੀ ਕਿਹਦੇ ਨਾਲ ਸੈਟਿੰਗ ਹੈ।
ਹੂੰ ਹੂੰ ਬਿਲਕੁਲ। ਹੂੰ
ਉਹ ਬੰਦੇ ਆਪਦੇ ਮੂੰਹੋਂ ਕਹਿੰਦੇ, ਮੇਰੇ ਕੋਲ ਕੁਛ ਇਹੋ ਜਿਹੀਆਂ ਆਡੀਓ ਰਿਕਾਰਡਿੰਗਸ ਵੀ ਪਈਆਂ ਵੀ ਜਿਹੜਾ ਕਹਿੰਦਾ ਪਿਆ ਯਾਰ ਉਹਦੀ ਤਾਂ ਸਿੱਧੀ SHO ਨਾਲ ਸੈਟਿੰਗ ਹੈ ਯਾਰ, ਕਹਿੰਦਾ ਜਾਂ ਸਿੱਧੀ ਥਾਣੇ ਦੇ ਵਿੱਚ ਨਾ ਤਾਂ ਮਹੀਨਾ ਮੂਨਾ ਜਾਂਦਾ ਵੀ ਤਾਂ ਨਸ਼ਾ ਵਿਖਾਈ ਜਾਂਦੇ ਆ।
ਹੂੰ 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 ਹੂੰ
ਇਹ ਵੱਡਾ ਮੰਡੀ ਕਿੱਲਿਆਂ ਵਾਲੀ ਦਾ ਮਾਲਵਾ ਬਾਈਪਾਸ ਮਸ਼ਹੂਰ ਹੈ, ਜਿੱਥੇ ਝੁੱਗੀਆਂ ਝੁੱਗੀਆਂ ਦੇ ਵਿੱਚ ਤੁਸੀਂ ਆਮ ਨੋਰਮਲ ਨਸ਼ੇ ਦੀ ਗੱਲ ਕਰਦੇ ਨਾ, ਤਾਂ ਜਿਵੇਂ ਆਪਾਂ ਗੋਲੀਆਂ ਟੋਫੀਆਂ ਨਹੀਂ ਮਿਲਦੀਆਂ ਕਰਿਆਨੇ ਵਾਲੀ ਦੁਕਾਨ ਤੋਂ, ਉੱਦਾਂ ਮਿਲ ਜਾਣਾ ਤੁਹਾਨੂੰ ਸਭ ਕੁਛ।
ਹੂੰ ਹੂੰ ਬਿਲਕੁਲ ਬਿਲਕੁਲ।
ਬਿੱਟ ਮੰਗ ਲਈ ਉਵੇਂ ਮਿਲ ਜਾਣੀ ਹੈ।
ਹੂੰ ਹੂੰ ਹੂੰ
ਮਾਸ਼ਾ ਮੁਹੱਲਾ, ਉੱਦਾਂ ਤੁਸੀਂ ਚੱਲ ਜਾਓ, ਗੋਲੀ ਚਾਹੀਦੀ ਹੈ, ਤੁਰਦੇ ਫਿਰਦੇ ਮੁੰਡੇ ਬਾਈ ਉਹ ਫਲਾਨਾ ਬੰਦਾ ਵੇਚਦਾ, ਉਹਦੇ ਕੋਲੋਂ ਮਿਲੂਗੀ ਤੁਹਾਨੂੰ।
ਹੂੰ ਹੂੰ ਹੂੰ
ਪਾਟੀ ਕਲੋਨੀ ਹੈ, ਉੱਥੇ ਹੀ ਮਿਲ ਜਾਣਾ।
ਹੂੰ
ਪਿਛਲੇ ਦਿਨਾਂ ਦੇ ਵਿੱਚ ਮੰਡੀ ਕਿੱਲਿਆ, ਪਿੰਡ ਕਿੱਲਿਆਂ ਵਾਲੀ ਵਿੱਚ ਨਸ਼ੇ ਦੇ ਕਰਕੇ ਨੌਜਵਾਨ ਦਾ ਕਤਲ ਹੋਇਆ ਸੀ।
ਹੂੰ ਹੂੰ
ਨਸ਼ੇ ਦੇ ਕਰਕੇ ਬੇਰਹਿਮੀ ਨਾਲ ਉਹ ਮੁੰਡੇ ਦਾ ਕਤਲ ਹੋਇਆ।
ਹੂੰ
ਕਿ ਉਹਨੂੰ ਇਨਸਾਫ ਕਿਹਨੇ ਦਿੱਤਾ? ਕਿਸੇ ਨੇ ਦਿੱਤਾ? ਸਿਰਫ ਕਹਤਾ ਜੀ ਅਸੀਂ ਬੰਦੇ ਅਰੈਸਟ ਕਰਤੇ।
ਪਰ ਅਕਸਰ ਜਦੋਂ ਲੋਕ ਸੜਕਾਂ 'ਤੇ ਸੰਘਰਸ਼ ਕਰਦੇ ਆ, ਆਖਿਰਕਾਰ ਉਦੋਂ ਤੱਕ ਹੀ ਕੁਛ ਹੁੰਦਾ।
ਹੂੰ ਹੂੰ
ਪਰ ਇੱਥੇ ਤਾਂ ਬਾਈ ਸਿਸਟਮ ਕਹਿੰਦੇ ਸੀ ਇਹ ਬਦਲਾਵ ਦੀ ਸਰਕਾਰ ਹੈ, ਬਦਲਾਵ ਇਹ ਆਇਆ ਵੀ ਪੱਤਰਕਾਰਾਂ 'ਤੇ ਪਰਚੇ ਦੇ ਤੇ, ਇਹ ਬਦਲਾਵ ਆਇਆ ਇਹਨਾਂ ਦਾ।
ਹੂੰ ਹੂੰ
ਕਹਿੰਦੇ ਮੰਡੀ ਕਿੱਲਿਆਂ ਦਾ ਬਾਈ ਸਾਡੇ ਮਾਣਯੋਗ ਸਤਿਕਾਰਯੋਗ ਨੂੰ ਉਹਨਾਂ ਨੂੰ ਆਹੀ ਨਹੀਂ ਪਤਾ ਵੀ ਤੁਹਾਡੇ ਜਿਹੜੇ ਨਾਲ ਕੜਛੀਆਂ ਚਮਚੇ ਹੈਗੇ ਆ ਉਹ ਕਰੀ ਕੀ ਜਾਂਦੇ ਆ।
ਹੂੰ
ਉਹਨਾਂ ਨੂੰ ਪਤਾ ਤਾਂ ਹੋਣਾ ਚਾਹੀਦਾ ਵੀ ਤੁਹਾਡੇ ਜਿਹੜੇ ਨਾਲ ਕੜਛੀਆਂ ਚਮਚੇ ਰਹਿੰਦੇ ਆ ਉਹ ਕਰੀ ਕੀ ਜਾਂਦੇ ਆ।
ਹੂੰ
ਉਹਨਾਂ ਨੂੰ ਕੁਛ ਪਤਾ ਹੀ ਨਹੀਂ। ਉਹ ਤਾਂ ਕਹਿੰਦੇ ਸਾਡੇ ਇਮਾਨਦਾਰੀ ਨਾਲ ਜਿਹੜੇ ਮਾਨਯੋਗ ਭਗਵੰਤ ਮਾਨ ਜੀ ਦੇ ਇੱਕ ਪਾਸੇ ਕਰਪਸ਼ਨ ਦੇ ਖਿਲਾਫ ਮੀਟਿੰਗਾਂ ਲੈ ਰਹੇ ਆ, ਦੂਜੇ ਪਾਸੇ ਕਹਿ ਰਹੇ ਨੇ ਕਿ ਅਸੀਂ ਕਰਪਸ਼ਨ ਮੁਕਤ ਪੰਜਾਬ ਬਣਾਉਣਾ, ਦੂਜੇ ਪਾਸੇ ਕਰਪਸ਼ਨ ਮੁਕਤ ਹੈ ਜਿੱਥੇ ਤੁਹਾਡੇ ਆਪਦੇ ਬੰਦੇ ਹੀ ਸ਼ਰੇਆਮ ਹਫ਼ਤਾ ਵਸੂਲੀਆਂ ਤੇ ਮਹੀਨਾ ਵਸੂਲੀਆਂ ਕਰਕੇ ਤੇ ਲੋਕਾਂ ਦੇ ਪਰਚੇ ਦੇ ਰਹੇ ਆ।
ਹੂੰ। ਤੁਹਾਨੂੰ ਜਿਵੇਂ ਤੁਸੀਂ ਬਲੈਕਮੇਲਿੰਗ ਦੀ ਗੱਲ ਕਰੀ, ਫਿਰ ਕੋਈ ਲਿਆਂਦਾ ਗਿਆ, ਕੋਈ ਐਸਾ ਗਵਾਹ ਖੜਾ ਕੀਤਾ ਗਿਆ ਜਿਹਨੇ ਤੁਹਾਡੇ ਤੇ ਬਲੈਕਮੇਲਿੰਗ ਦਾ ਦਰਖਾਸਤ ਤੁਹਾਡੇ ਖਿਲਾਫ ਦਿੱਤੀ?
ਬਿਲਕੁਲ, ਉਹ ਹੋਟਲ ਚਾਲਕ ਕਹਿੰਦਾ ਕਿ ਇਸ ਇਹ ਬੰਦਾ ਇੱਕ ਤਰੀਕ ਨੂੰ ਮੇਰੇ ਕੋਲ ਆਉਂਦਾ, ਕਹਿੰਦਾ ਜੀ ਮੈਂ ਪੱਤਰਕਾਰ ਹਾਂ, ਮੈਂ ਪੱਤਰਕਾਰ, ਜੇ ਅਗਰ ਤੁਸੀਂ ਸਿੱਧੇ ਕੋਲ ਕਿਸੇ ਜਸ ਕਿਤੇ ਕੋਲ ਮਾਈਕ ਲੈ ਕੇ ਸਿੱਧਾ ਜਾ ਵੜੋਗੇ, ਤੁਹਾਨੂੰ ਅਗਲਾ ਨਾਮ ਨਾ ਪੁੱਛੂ, ਤੁਹਾਡਾ ਚੈਨਲ ਨਾ ਪੁੱਛੂ, ਸਿੱਧੇ ਤੁਹਾਨੂੰ ਦਸ ਹਜ਼ਾਰ ਰੁਪਇਆ ਕੱਢ ਕੇ ਤਾਂ ਨਹੀਂ ਦਿੰਦਾ।
ਹੂੰ ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਠੀਕ ਹੈ, ਉਹ ਬੰਦੇ ਨੂੰ ਮੇਰਾ ਨਾਮ ਵੀ ਨਹੀਂ ਪਤਾ।
ਹੂੰ
ਮੈਂ ਅਕਸਰ ਤੁਹਾਨੂੰ ਇੱਕ ਕਲਿੱਪ ਦਿਖਾ ਦਿੰਦਾ, ਮੇਰੇ ਕੋਲ ਕਲਿੱਪ ਹੈਗੀ ਹੈ।
ਹੂੰ ਹੂੰ
ਉਹ ਕਲਿੱਪ ਕੀ ਹੈ, ਉਹ ਬੰਦੇ ਨੂੰ ਮੇਰਾ ਨਾਮ ਤੱਕ ਨਹੀਂ ਪਤਾ। ਉਹ ਕਹਿੰਦਾ ਮੋਟਾ ਜਾਂ ਡੱਡੂ ਜਾ, ਉਹ ਬੰਦਾ ਇਹ ਇੱਥੋਂ ਤੱਕ ਕਹਿ ਰਿਹਾ, ਵਰਡਿੰਗ ਹੈ।
ਹੂੰ ਵਰਡਿੰਗ ਹੈ ਉਹਦੀ। ਹਾਂ
ਤੁਹਾਨੂੰ ਮੈਂ ਦਸ ਸੈਕਿੰਡ ਦੀ ਇੱਕ ਕਲਿੱਪ ਹੈ ਉਹਦੀ, ਜਿਹੜੇ ਜਦੋਂ ਸਾਰੇ ਪੱਤਰਕਾਰ ਉੱਥੇ ਇਕੱਠੇ ਹੋ ਕੇ ਜਾਂਦੇ ਆ, ਜਦੋਂ ਪੱਤਰਕਾਰ ਸਾਰਾ ਭਾਈਚਾਰਾ ਇਕੱਠਾ ਹੋ ਕੇ ਜਾਂਦਾ ਨਾ ਉੱਥੇ, ਤਾਂ ਉਹ ਬੰਦੇ ਨੂੰ ਨਾਮ ਹੀ ਨਹੀਂ ਪਤਾ।
ਹਾਂ ਹਾਂ ਹਾਂ
ਤਾਂ ਪਹਿਲਾਂ ਥਾਣੇ ਕਿਤੇ ਪੱਤਰਕਾਰ ਭਾਈਚਾਰਾ ਸਾਡਾ ਜਾ ਵੜਿਆ, ਮੁਕਤਸਰ ਸਾਹਿਬ ਦਾ ਜ਼ਿਲ੍ਹਾ ਪੱਤਰਕਾਰ ਭਾਈਚਾਰਾ, ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦਾ ਕਿ ਉਹ ਕੰਧੇ ਨਾਲ ਕੰਧਾ ਲਾ ਖੜ੍ਹੇ, ਕਿਉਂਕਿ ਜਿਹੜੇ ਬੰਦੇ ਨੂੰ ਪਤਾ ਵੀ ਇਹ ਕਿਹੋ ਜਿਹਾ ਹੈਗਾ ਤਾਂ ਉਹ ਬੰਦੇ ਨੂੰ ਪਤਾ।
ਹੂੰ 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 ਹੂੰ
ਆਹ ਕਲਿੱਪ ਦੇਖੋ,
ਜਿਹੜਾ ਮਾਮਲਾ ਆ, ਬੰਦਾ ਬਲੈਕਮੇਲਰ ਆ ਜੀ। ਕੌਣ ਹੈ ਜੀ ਉਹ? ਉਹਦਾ ਕੀ ਨਾਂ ਨਾਂ ਤਾਂ ਡੱਡੂ ਜਾਈ ਐਂ ਤਾਂ ਨਹੀਂ ਪਤਾ।
ਜਿਹੜੇ ਬੰਦੇ ਨੂੰ ਮੇਰਾ ਨਾਂ ਤੱਕ ਨਹੀਂ ਪਤਾ, ਡੱਡੂ ਜਿਹਾ ਕਹਿ ਰਿਹਾ, ਉਹ ਬੰਦਾ ਦੱਸੋ ਮੈਂ ਦਸ ਹਜ਼ਾਰ ਕਿੱਥੋਂ ਮੰਗ ਲੂੰਗਾ?
ਹੂੰ ਹੂੰ
ਪੁਲਿਸ ਨੇ ਇੱਕ ਆਪਦੀ SHO ਸਾਹਿਬ ਨੇ ਰੰਜਿਸ਼ ਕੱਢਣ ਵਾਸਤੇ ਮੇਰੇ ਨਾਲ ਕੀ ਹੈ ਜੇ SHO ਲੋਕਾਂ ਨਾਲ ਕੀ ਵਿਹਾਰ ਕਰਦਾ ਹੋਊਗਾ, ਲੋਕਾਂ ਨੂੰ ਬੋਲਣ ਦਾ ਸੈਂਸ ਕਿੱਦਾਂ ਹੋਊਗਾ ਉਸ ਬੰਦੇ ਦਾ, ਤੁਸੀਂ ਇਹ ਦੇਖੋ।
ਹਾਂ ਹਾਂ ਹੂੰ
ਇੱਕ ਜਦੋਂ ਪਤਾ ਲੱਗ ਗਿਆ, ਲੋਕਾਂ ਦੇ ਵਿੱਚ ਗੱਲ ਉੱਡ ਗਈ ਕਿ ਪੱਤਰਕਾਰ ਦੇ ਉੱਤੇ ਇੱਦਾਂ ਕਰਕੇ ਜਤਿਨ ਦੇ ਉੱਤੇ ਪਰਚਾ ਦਰਜ ਹੋ ਗਿਆ।
ਹੂੰ
ਜਦੋਂ ਲੋਕਾਂ ਨੇ SHO ਸਾਹਿਬ ਨੂੰ ਫੋਨ ਕੀਤੇ, ਕਦੇ ਕਿਸੇ ਨੂੰ ਕਹਿ ਰਿਹਾ ਅਠਾਰਾਂ ਦਾ ਅਠਾਰਾਂ ਦੇ ਖਿਲਾਫ ਕੰਪਲੇਂਟ ਹੈ ਮੇਰੇ ਕੋਲੇ, ਕਿਸੇ ਨੂੰ ਕਹਿ ਰਿਹਾ ਪੰਜ ਆ, ਕਿਸੇ ਉਹਨਾਂ ਦਾ ਬਿਆਨ ਹੀ ਨਹੀਂ ਡਲਿਆ।
ਹੂੰ
ਉਸ ਚੀਜ਼ ਦੇ ਵੀ ਸਾਡੇ ਕੋਲ ਕਈ ਮੈਂ ਜਿਹੜੇ ਆਪਣੇ ਆਪ ਦੇ ਗੈਰ ਪ੍ਰਮਾਣਿਤ ਸੂਤਰ ਹੈਗੇ ਉਹਨਾਂ ਦੇ ਕੋਲੋਂ ਮੈਂ ਉਸ ਦੀਆਂ ਕਲਿੱਪਿੰਗ ਲੈ ਰੱਖੀ ਹੈ।
ਹਾਂ ਹਾਂ
ਠੀਕ ਹੈ, ਉਸ ਤੋਂ ਬਾਅਦ ਪਤਾ ਨਹੀਂ SHO ਨੂੰ ਮੇਰੇ ਤੋਂ ਇਹੋ ਜਿਹਾ ਕਿਹੋ ਜਿਹਾ ਡਰ ਹੋ ਗਿਆ ਕਿ SHO ਸਾਹਿਬ ਨੂੰ ਮਜਬੂਰੀ ਬਣ ਗਈ ਕਿ ਮੇਰੇ 'ਤੇ ਹੀ ਪਰਚਾ ਦੇਣਾ ਸੀ।
ਹੂੰ ਹੂੰ ਹੂੰ
ਅਕਸਰ ਮਾੜੇ ਧੰਦਿਆਂ ਦੇ ਖਿਲਾਫ ਸ਼ਾਇਦ ਉਹਨਾਂ ਦਾ ਕੋਈ ਨੁਕਸਾਨ ਕੀਤਾ ਹੋਵੇ। ਮੈਂ ਉਹ ਤਾਂ ਕਹਿੰਦੇ ਸੀ ਜਦੋਂ ਬਈ ਪਰਚਾ ਦਰਜ ਕਰਤਾ ਇੱਕ ਤਰੀਕ ਨੂੰ, ਜਦੋਂ ਦਰਖਾਸਤ, ਮੈਂ ਉਸ ਦਿਨ ਮਲੋਟ ਦੇ ਮਾਨਯੋਗ ਹਾਈ ਕੋਰਟ ਦੇ ਸੀਨੀਅਰ ਜੱਜ ਸਾਹਿਬ ਆਏ ਹੋਏ ਸੀ, ਮੈਂ ਉਹਨਾਂ ਦੀ ਕਵਰੇਜ ਕਰ ਰਿਹਾ ਉੱਥੇ
ਹੂੰ ਹੂੰ ਓਕੇ, ਉਸ ਸਮੇਂ ਹਾਂ
ਉਸ ਸਮੇਂ ਤੇ ਉੱਤੇ। ਠੀਕ ਹੈ, ਮੈਂ ਤਾਂ ਇਹਨਾਂ ਨੂੰ ਇਹ ਗੱਲ ਕਹੂੰਗਾ, ਜਾਂ ਤਾਂ ਤੁਸੀਂ ਆਪਦੀ ਸੀ ਡੀ ਆਰ ਕਢਾ ਲਓ, ਲੋਕੇਸ਼ਨਾਂ ਕਢਾ ਲਓ ਜੀ, ਤਾਂ ਫਿਰ ਮੈਂ ਆਪਦੀਆਂ ਕਢਾ ਕੇ ਕੋਰਟ 'ਚ ਪੇਸ਼ ਕਰੂੰਗਾ, ਸੱਚ ਜ਼ਰੂਰ ਸਾਹਮਣੇ ਲੈ ਕੇ ਆਉਂਗਾ।
ਹੂੰ
ਇਹ ਤਾਂ ਹੁਣ ਮੈਨੂੰ ਧਮਕਾਉਣ ਦੀ ਵੀ ਕੱਲ੍ਹ ਕੱਲ੍ਹ ਦੀ ਗੱਲ ਵੀ ਤੁਹਾਨੂੰ ਦੱਸ ਦਿੰਦਾ ਮੈਂ, ਜਦੋਂ ਕੱਲ੍ਹ ਵੀ ਲੋਕਾਂ ਨੂੰ ਜਾ ਕੇ ਇਹਨਾਂ ਨੇ ਐਂ ਕਿਹਾ ਵੀ ਹੁਣ ਸਾਡੀ ਇੱਜ਼ਤ ਦਾ ਸਵਾਲ ਬਣ ਗਿਆ, ਵੀ ਇਹਦੇ ਖਿਲਾਫ ਕੋਈ ਪ੍ਰੂਫ ਤਾਂ ਉਹਨਾਂ ਕੋਲ ਪੁਖਤਾ ਪ੍ਰੂਫ ਨਹੀਂ ਹੈਗੇ, ਤਾਂ ਲੋਕਾਂ ਨੂੰ ਕਹਿੰਦੇ ਜਿੱਥੇ ਮੇਰਾ ਕੋਈ ਭਾਈਚਾਰਕ ਸਾਂਝ ਨਾਲ ਲੈਣ ਦੇਣ ਚੱਲਦਾ ਤਾਂ ਜਾਂ ਫਿਰ ਕਿਤੇ ਹੋਰ ਕੋਈ ਭਾਈਚਾਰਕ ਸਾਂਝ ਨਾਲ ਮੇਰਾ ਕੋਈ ਸਿਸਟਮ ਚੱਲਦਾ, ਲੈਣ ਦੇਣ ਆਪਣਾ ਵਿਹਾਰੀ ਲੈਣ ਦੇਣ ਚੱਲਦਾ, ਉਹਨਾਂ ਨੂੰ ਵੀ ਕਿਹਾ ਯਾਰ ਸਾਨੂੰ ਕੋਈ ਇੰਨੀ ਧੱਕੇ ਦੀ ਕੋਈ ਤੇਰੇ ਕੋਲ ਪੈਸੇ ਲੈਂਦੇ ਦਿੰਦੇ ਦੀ ਕੋਈ ਫੋਟੋ ਵੀਡੀਓ ਹੀ ਦੇ ਦੇ, ਸਾਡੀ ਜਾਨ ਬਚ ਜੂਗੀ।
ਓਕੇ, ਇਸ ਤੱਕ ਕਿਹਾ ਗਿਆ।
ਇੱਥੋਂ ਤੱਕ ਕਿਹਾ ਗਿਆ ਕਿ ਅਕਸਰ ਜੇ ਤੁਹਾਡੇ ਕੋਈ ਰਿਲੇਸ਼ਨ ਵਾਲੇ ਤਾਂ ਸਾਡੇ ਵੀ ਹੈਗੇ ਆ ਬਾਈ।
ਅੱਛਾ, ਇਹ ਦੱਸਿਓ ਵੀ ਤੁਹਾਡੇ ਤੇ ਡਾਇਰੈਕਟ ਪਰਚਾ ਦਰਜ ਹੁੰਦਾ ਜਾਂ ਉਸ ਤੋਂ ਪਹਿਲਾਂ ਵੀ ਤੁਹਾਨੂੰ ਕਿਸੇ ਤਰ੍ਹਾਂ ਦੇ ਨਾਲ, ਜਿਵੇਂ ਤੁਸੀਂ ਕਿਹਾ ਵੀ ਮੇਰੀ ਪੁਰਾਣੀ ਰੰਜਿਸ਼ ਸੀ ਕੋਈ ਪੁਰਾਣਾ, ਚਲੋ ਤੁਹਾਡੀ ਬੋਲਬਾਣੀ ਹੋਈ ਸੀ, ਉਹ ਉਸ ਤੋਂ ਪਹਿਲਾਂ ਵੀ ਕੋਈ SHO ਸਾਹਿਬ ਦੇ ਵੱਲੋਂ ਤੁਹਾਡੇ ਨਾਲ ਕੋਈ ਦੁਰਵਿਹਾਰ ਕੀਤਾ ਗਿਆ ਹੋਵੇ ਜਾਂ ਕਿਸੇ ਆਸੇ-ਪਾਸੇ ਤੁਹਾਨੂੰ ਪਤਾ ਲੱਗਿਆ ਹੋਵੇ ਕੁਝ ਐਸਾ ਉਸ ਤੋਂ ਪਹਿਲਾਂ ਵੀ ਸੀ ਜਾਂ ਸਿੱਧਾ ਪਰਚਾ ਦਰਜ
ਹੋਇਆ? ਬਾਈ ਚੌਦਾਂ ਫਰਵਰੀ ਵੈਲੈਂਟਾਈਨ ਡੇ ਵਾਲੇ ਦਿਨ ਅਸੀਂ ਮਾਣਯੋਗ SHO ਸਾਹਿਬ ਨੂੰ ਇੱਕ ਗੁਲਦਸਤਾ ਦੇਣਾ ਸੀ। ਮੈਂ ਉਹ ਖਬਰ ਲਾਈ ਹੈ ਵੀ ਗ੍ਰਾਮ ਪੰਚਾਇਤ ਮੰਡੀ ਕਿੱਲਿਆਂ ਵਾਲੀ ਦੇ ਜਿਹੜੇ ਸਰਪੰਚ ਸਾਹਿਬ ਨੇ, ਉਹ ਪੂਰਾ ਜਿਹੜਾ ਸਮੂਹ ਆਪਦਾ ਮੈਂਬਰਸ਼ਿਪ ਆਪਦੀ ਜਿਹੜੀ ਸਰਪੰਚ ਸਾਹਿਬ ਦੀ ਹੈਗੀ ਹੈ, ਸਮੂਹ ਇਲਾਕਾ ਨਿਵਾਸੀਆਂ ਨੂੰ ਇਕੱਠਾ ਕਰਕੇ ਅਸੀਂ ਬੁੱਕਾ ਦੇਵਾਂਗੇ ਕਿ ਤੁਸੀਂ ਨਸ਼ਾ ਰੋਕਣ ਦੇ ਵਿੱਚ ਅਸਮਰੱਥ ਹੋ। ਤਾਂ ਤਿੰਨ ਤਰੀਕ ਨੂੰ ਮੇਰੇ ਤੇ ਜਿਹੜਾ ਦੋ ਰਾਤ ਨੂੰ ਇੱਕ ਨੂੰ ਬਿਆਨ ਕਰਦਾ, ਦੋ ਤਰੀਕ ਰਾਤ ਨੂੰ ਅੱਠ ਵੱਜ ਕੇ ਇਕਵੰਜਾ ਮਿੰਟਾਂ ਤੇ ਮੇਰੇ ਤੇ ਐਫ ਆਰ ਆਈ ਦਰਜ ਹੋ ਜਾਂਦੀ ਹੈ।
ਸ਼ਾਮ ਦੇ ਰਾਤ ਦੇ
ਰਾਤ ਦੇ ਅੱਠ ਇਕਵੰਜਾ ਦੇ ਉੱਤੇ ਐਫ ਆਰ ਆਈ ਦਰਜ ਹੋ ਜਾਂਦੀ ਹੈ। ਐਫ ਆਰ ਆਈ ਦੇ ਜਿਹੜੇ ਦਰਜ ਜਿਹੜੇ ਉਸ ਹੋਟਲ ਚਾਲਕ ਦੇ, ਉਹ ਚਕਲਾ ਜਿਹੜਾ ਬੰਦਾ ਚਲਾਉਂਦਾ ਹੋਟਲ ਵਾਲਾ, ਉਸ ਦੇ ਬਿਆਨਾਂ ਦੀ ਤਸਦੀਕ ਹੈ, ਜਿਹੜੇ ਬਿਆਨ ਤਸਦੀਕ ਕਰ ਰਹੇ ਆ ਉਹ ਉਸ ਕੜਛੀ ਚਮਚ ਕਰ ਰਹੀ ਹੈ ਜਿਹੜੀ ਮੰਤਰੀ ਸਾਹਿਬ ਦੀ ਅੱਜ ਕੱਲ੍ਹ ਕੜਛੀ ਚਮਚ ਹੈਗੀ ਹੈ ਜਿਹੜੀ ਮੰਡੀ ਕਿੱਲਿਆਂ ਵਾਲੀ ਦੀ।
ਓਕੇ,
ਠੀਕ ਹੈ, ਉਹ ਤਸਦੀਕ ਕਰ ਰਹੀ ਹੈ ਇਸ ਚੀਜ਼ ਨੂੰ, ਕਿਉਂਕਿ ਉਹ ਉਹਨਾਂ ਦੇ ਅਗਰ ਲੋਕਾਂ ਨੇ ਜਦੋਂ ਉਹਦੇ ਨਾਲ ਗੱਲ ਕੀਤੀ ਆ, ਤੇਰਾ ਇਹਦੇ ਨਾਲ ਕੀ ਵੈਰ ਦੁਸ਼ਮਣੀ ਸੀ, ਕਹਿੰਦਾ ਅਸੀਂ ਜਿਹੜੇ ਇਲੈਕਸ਼ਨਾਂ ਦੇ ਵਿੱਚ ਪੈਸੇ ਧੇਲੇ ਲਾਏ ਆ, ਕਹਿੰਦਾ ਹੁਣ ਪੂਰੇ ਤਾਂ ਕਰਨੇ ਹੀ ਆ। ਇਹ ਗੱਲਾਂ ਉਹਨਾਂ ਵੱਲੋਂ ਕਹੀਆਂ ਜਾਂਦੀਆਂ।
ਠੀਕ ਹੈ, ਇਹ ਐਫ ਆਈ ਆਰ ਤੁਹਾਡੇ ਤੇ ਦਰਜ ਹੁੰਦੀ ਹੈ, ਫਿਰ ਉਸ ਤੋਂ ਕਦੋਂ ਅਰੈਸਟ ਪੈਂਦੀ ਤੁਹਾਡੀ?
ਤਿੰਨ ਤਰੀਕ ਸਵੇਰ ਅੱਠ ਵੱਜ ਕੇ ਚਾਲੀ ਪੰਤਾਲੀ ਮਿੰਟਾਂ ਤੇ ਪੁਲਿਸ ਘਰੇ ਆਉਂਦੀ ਹੈ ਹਰਿਆਣਾ ਪੁਲਿਸ ਨੂੰ ਨਾਲ ਲੈ ਕੇ, ਕਿਉਂਕਿ ਮੇਰਾ ਘਰ ਹੈ ਡੱਬਵਾਲੀ ਹਰਿਆਣੇ 'ਚ ਪੈਂਦਾ।
ਓਕੇ, ਠੀਕ ਹੈ।
ਤਾਂ ਹਰਿਆਣਾ ਪੁਲਿਸ ਨੂੰ ਉਹ ਪ੍ਰੋਸੀਜਰ ਹੈ ਜਿਹੜਾ ਥਾਣੇ 'ਚ ਸੂਚਿਤ ਕਰਨ ਦਾ, ਉਹ ਸੂਚਿਤ ਕਰਕੇ ਇੱਕ ਮੁਲਾਜ਼ਮ ਆਪਦਾ ਉਹ ਨਾਲ ਲੈ ਕੇ ਆਏ। ਤਾਂ ਅਕਸਰ ਮੈਨੂੰ ਕਹਿੰਦੇ ਤੁਹਾਨੂੰ ਡਿਪਟੀ ਸਾਹਿਬ ਨੇ ਬੁਲਾਇਆ।
ਤੁਹਾਨੂੰ ਕਹਿੰਦੇ?
ਮੈਨੂੰ ਕਹਿੰਦੇ। ਹੁਣ ਸਿੱਧਾ ਤਾਂ ਕਿਵੇਂ ਕਹਿਣ ਵੀ ਤੇਰੇ ਤੇ ਪਰਚਾ ਦਰਜ ਹੋਇਆ ਜਾਂ ਹੋਰ ਹੋਇਆ। ਤਾਂ ਮੈਨੂੰ ਕਹਿੰਦੇ ਤੈਨੂੰ ਡਿਪਟੀ ਸਾਹਿਬ ਨੇ ਬੁਲਾਇਆ। ਮੈਂ ਕਿਹਾ ਡਿਪਟੀ ਸਾਹਿਬ ਨੇ ਬੁਲਾਇਆ ਤਾਂ ਉਹ ਤਾਂ ਪਰ ਐਵੀਡੈਂਸ ਤੇ ਗਏ ਹੋਏ ਆ, ਉਹ ਤਾਂ ਇੱਥੇ ਹੈ ਹੀ ਨਹੀਂ, ਕਿਉਂਕਿ ਮੇਰੀ ਇੱਕ ਦੋ ਤਿੰਨ ਪਹਿਲਾਂ ਹੀ ਗੱਲ ਹੋਈ ਸੀ। ਤੇ ਉਹ ਕਹਿੰਦੇ ਮੈਂ ਇੱਕ ਦੋ ਤਿੰਨ ਦਿਨ ਮੇਰੀ ਐਵੀਡੈਂਸ ਆ, ਮੈਂ ਉੱਧਰ ਹੀ ਜਾਣਾ। ਤਾਂ ਮੈਨੂੰ ਕਹਿੰਦੇ ਡਿਪਟੀ ਸਾਹਿਬ ਨੇ, ਮੈਂ ਕਿਹਾ ਮੇਰੀ ਗੱਲ ਕਰਾ ਦਿਓ ਤੁਸੀਂ, ਮੈਂ ਅੱਜ ਪਹੁੰਚ ਜਾਂਦਾ, ਮੈਂ ਤੁਸੀਂ ਕਾਹਤੋਂ ਆਏ ਹੋ ਘਰੇ? ਤੇ ਨਹੀਂ ਕਹਿੰਦੇ ਤੁਸੀਂ ਨਾਲ ਚੱਲ ਪਓ, ਤੁਸੀਂ ਵਾਪਸ ਆ ਜਾਣਗੇ। ਇਹ ਜਦੋਂ ਮੈਨੂੰ ਥਾਣੇ ਲੈ ਕੇ ਜਾਂਦੇ, SHO ਸਾਹਿਬ ਬਾਹਰ ਨਿਕਲਦੇ ਆ, ਹਾਂ ਫਿਰ ਆ ਗਿਆ ਜਾੜ ਥੱਲੇ,
ਅੱਛਾ, ਇਹ ਗੱਲ, ਇਹ ਆਵਾਜ਼ ਆਉਂਦੀ।
ਇਹ ਆਵਾਜ਼ ਆਉਂਦੀ ਹੈ।
ਹਾਂ
ਮੈਂ ਕਿਹਾ ਜੀ ਦੱਸੋ ਕੀ ਕੀਤਾ?
ਹਾਂ
ਕਹਿੰਦੇ ਕਾਕੇ ਤੂੰ ਦਸ ਹਜ਼ਾਰ ਰੁਪਈਆ ਰਿਸ਼ਵਤ ਮੰਗੀ ਹੈ ਕਿਸੇ ਨੂੰ ਬਲੈਕਮੇਲ ਕਰਕੇ, ਮੈਨੇ ਤੇਰੀ ਮੈਂ ਖਬਰ ਧਮਕਾ ਕੇ ਲਾਊਂਗਾ।
ਹਾਂ। ਅੱਛਾ,
ਡਰਾਉਣ ਤਾਂ ਤਿੰਨ ਮੁਕੱਦਮਾ ਦਰਜ ਹੋਇਆ ਕਹਿੰਦੇ ਤੇਰੇ ਤੇ ਤਿੰਨ ਸੌ ਅੱਠ।
ਵੀ ਤੂੰ ਤੂੰ ਕਿਸੇ ਨੂੰ ਕਿਹਾ, ਅ, ਉਹਨਾਂ ਦੇ ਵੱਲੋਂ, SHO ਸਾਹਿਬ ਦੇ ਵੱਲੋਂ ਇਹ ਕਿਹਾ ਗਿਆ ਕਿ ਤੁਸੀਂ ਕਿਸੇ ਨੂੰ ਕਿਹਾ ਕਿ ਦਸ ਹਜ਼ਾਰ ਰੁਪਇਆ ਰਿਸ਼ਵਤ ਦੇ, ਨਹੀਂ ਤਾਂ ਮੈਂ ਤੁਹਾਡੀ ਖਬਰ ਜਿਹੜੀ ਹੈਗੀ ਆ ਉਹ ਲਾਉਂਗਾ। ਇਹ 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 ਕਿਹਾ ਗਿਆ ਇਹ ਇਹ ਹਾਂ।
ਹਾਂਜੀ, ਇਹ ਵਰਡਿੰਗ ਇਹ ਵਰਡਿੰਗ ਸੀ ਉਹਨਾਂ ਦੀ। ਤਾਂ ਮੈਨੂੰ ਕਹਿੰਦੇ ਤੇਰੇ ਤੇ ਮੁਕੱਦਮਾ ਦਰਜ ਹੋਇਆ ਤਿੰਨ ਸੌ ਅੱਠ, ਤਿੰਨ ਸੌ ਇਕਵੰਜਾ, ਤਿੰਨ ਸੌ ਅੱਠ ਕਿ ਤੁਸੀਂ ਕਿਸੇ ਤੋਂ ਪੈਸੇ ਮੰਗੇ, ਤਿੰਨ ਸੌ ਇਕਵੰਜਾ ਕਿ ਤੁਸੀਂ ਕਿਸੇ ਤੋਂ ਡਰਾਇਆ ਧਮਕਾਇਆ ਉਹਨੂੰ ਤੇ ਉਸ ਨੂੰ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ, ਵੀ ਇਹ ਤੇਰੇ ਖਿਲਾਫ ਮੁਕੱਦਮਾ ਦਰਜ ਕੀਤਾ, ਅਸੀਂ ਤੇਰੀ ਉਸ 'ਚ ਅਰੈਸਟਿੰਗ ਪਾਈ ਹੈ।
ਹੂੰ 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 ਹੂੰ
ਜਦੋਂ ਮੈਨੂੰ ਉਹਨਾਂ ਨੇ ਇਹ ਗੱਲ ਕਹੀ, ਮੈਂ ਕਿਹਾ ਜੀ ਕੋਈ ਗੱਲ ਨਹੀਂ ਪਾ ਲਓ, ਮੈਂ ਤੇ ਬੈਠਾ।
ਹੂੰ
ਤਾਂ ਉਹਨਾਂ ਵੱਲੋਂ ਫਿਰ ਮੇਰੇ ਕੋਲ ਆ ਕੇ ਕੁਰਸੀ ਡਾਹ ਕੇ ਬਹਿ ਜਾਂਦੇ ਆ, ਕਿਉਂਕਿ ਉਹ ਕੁਰਸੀ ਡਾਹ ਕੇ ਜਦੋਂ ਬੈਠੇ ਕਹਿੰਦੇ ਹੁਣ ਫਿਰ ਬੁੱਕਾ ਦੇਣ ਕੌਣ ਆਊਗਾ?
ਹੂੰ। ਅੱਛਾ।
ਮੈਂ ਕਿਹਾ ਸਾਹਿਬ ਜੇ ਚੰਗੇ ਕੰਮ ਕਰੋਗੇ ਤਾਂ ਬੁੱਕਾ ਲੋਕ ਫੁੱਲਾਂ ਦਾ ਦੇਣਗੇ, ਮਾੜੇ ਕਰੋਗੇ ਤਾਂ ਜੁੱਤੀਆਂ ਦੇ ਹਾਰ ਪਾਉਣਗੇ।
ਹੂੰ ਹੂੰ ਹੂੰ
ਮੈਂ ਇਹ ਗੱਲ ਕਹੀ ਹੈ ਥਾਣੇ 'ਚ ਬਹਿ ਕੇ। ਜਦੋਂ ਇਹ ਗੱਲ ਹੋ ਗਈ ਜੀ, ਇਹਨਾਂ ਨੇ ਮੈਨੂੰ ਐਕਸੀਮਮ ਮਾਣਯੋਗ ਅਦਾਲਤਾਂ ਦੇ ਆਦੇਸ਼ਾਂ 'ਤੇ ਆਪਣਾ ਤੁਸੀਂ ਬੀ ਐਨ ਐਸ ਦੀ ਧਾਰਾ ਵੀ ਦੇਖੋਗੇ ਤਾਂ ਚੌਵੀ ਘੰਟਿਆਂ ਦੇ ਵਿੱਚ ਤੁਹਾਨੂੰ ਅਦਾਲਤ 'ਚ ਪੇਸ਼ ਕਰਨਾ ਹੁੰਦਾ ਪੁਲਿਸ ਨੇ, ਤਾਂ ਇਹਨਾਂ ਨੇ ਮੈਨੂੰ ਚੌਵੀ ਘੰਟਿਆਂ ਤੋਂ ਲੇਟ ਪੇਸ਼ ਕੀਤਾ।
ਹੂੰ। ਕਰਨਾ। ਹੂੰ ਹੂੰ। ਪੇਸ਼ ਨਹੀਂ ਕੀਤਾ ਤੁਹਾਨੂੰ।
ਹਾਂ, ਉਸ ਉਹ ਪੇਸ਼ ਕਿਵੇਂ ਕੀਤਾ?
ਹੂੰ
ਹੱਥਕੜੀਆਂ ਲਾ ਕੇ, ਜਿੱਦਾਂ ਕਿ ਮੈਂ ਗੈਂਗਸਟਰ ਹੁੰਨਾ, ਹੱਥਕੜੀਆਂ ਲਾਈਆਂ ਜਾਂਦੀਆਂ।
ਹੂੰ। ਓਕੇ। ਹਾਂ।
ਤਾਂ ਇੰਨੀ ਕੁ ਉਹਨਾਂ ਵੱਲੋਂ ਮੇਰੇ 'ਤੇ ਨਜ਼ਰ ਰੱਖੀ ਜਾਂਦੀ ਹੈ ਕਿ ਰਾਤ ਨੂੰ ਵੀ SHO ਸਾਹਿਬ ਨੌ ਵਜੇ, ਰਾਤ ਨੂੰ ਬਾਰਾਂ ਵਜੇ ਆ ਕੇ ਮੈਨੂੰ ਖੁਦ ਚੈੱਕ ਕਰ ਰਹੇ ਹੈ ਵੀ ਹੈਗਾ ਕਿੰਦੇ ਨਾ ਕਿਤੇ ਕੋਈ ਇਹਨੂੰ ਮੁਲਾਜ਼ਮ ਤਾਂ ਨਹੀਂ ਸਪੋਰਟ ਕਰ ਰਿਹਾ, ਕਿਤੇ ਕੋਈ ਮੁਲਾਜ਼ਮ ਆਪਦੇ ਕੋਲੇ ਮੰਜੇ 'ਤੇ ਤਾਂ ਨਹੀਂ ਸਵਾ ਰਿਹਾ, ਹਵਾਲਾਤ 'ਚ ਹੀ ਹੈ।
ਵੀ ਹੈਗਾ ਕਿ ਨਹੀਂ। ਓਕੇ। ਹੂੰ ਹੂੰ
ਠੀਕ ਹੈ। ਤਾਂ ਉਸ ਤੋਂ ਬਾਅਦ ਜਦੋਂ ਅਦਾਲਤ 'ਚ ਮੈਨੂੰ ਲੈ ਕੇ ਗਏ ਹੱਥਕੜੀਆਂ, ਕੋਈ ਕੋਈ ਦੇਖੋ ਜਿਹੜਾ ਬੰਦਾ ਆਪਾਂ ਮੀਡੀਆ 'ਚ ਰਹਿੰਦੇ ਹਾਂ ਤਾਂ ਆਪਾਂ ਨੂੰ ਵੀ ਪਤਾ ਹੁੰਦਾ ਲੋਅ ਦਾ, ਤਾਂ ਮਾਨਯੋਗ ਅਦਾਲਤ ਦਾ ਸਤਿਕਾਰ ਕਰਦੇ ਹਾਂ।
ਹੂੰ ਹੂੰ। ਬਿਲਕੁਲ।
ਤਾਂ ਜਿਹੜੇ ਨਾਲ ਵਾਲੇ ਸੀਗੇ ਉਹਨਾਂ ਨੇ ਜਿਹੜੇ ਸੀ ਵੀਡੀਓਜ਼ ਕਲਿੱਪਿੰਗ ਤਿਆਰ ਖਿੱਚ ਲਈਆਂ, ਬਣਾ ਲਈਆਂ ਵੀ ਇੱਦਾਂ ਲੈ ਕੇ ਆਏ ਆ।
ਹੂੰ
ਤਾਂ ਉਸ 'ਤੇ ਜਦੋਂ ਇਹਨਾਂ ਨੇ ਫਿਰ ਮੇਰੇ 'ਤੇ ਰਿਮਾਂਡ ਲਿੱਤਾ ਤਿੰਨ ਦਿਨ ਦਾ, ਦੋ ਇੱਕ ਦਿਨ ਤਾਂ ਜਿਹੜਾ ਪੇਸ਼ ਵਾਲਾ ਹੋ ਗਿਆ, ਦੋ ਦਿਨ ਇਹਨਾਂ ਨੇ ਹੋਰ ਲੈ ਲਏ, ਤੀਜੇ ਦਿਨ ਇਹਨਾਂ ਨੇ ਪੇਸ਼ ਕਰਨਾ ਸੀ।
ਹੂੰ। ਠੀਕ ਹੈ। ਹੂੰ
ਤਾਂ ਮੈਨੂੰ ਰਿਮਾਂਡ ਦੇ ਦੌਰਾਨ ਫਿਰ ਇਹਨਾਂ ਨੇ ਕਿੱਲਿਆਂ ਵਾਲੀ ਥਾਣੇ ਲੈ ਕੇ ਆਉਂਦੇ ਆ, ਕਿਉਂਕਿ ਅਕਸਰ ਪੀ ਐਸ ਲੰਬੀ ਹੈ, ਆਰਜੀ ਥਾਣਾ ਹੈ ਮੰਡੀ ਕਿੱਲਿਆਂ ਵਾਲੀ।
ਹੂੰ ਹੂੰ ਹੂੰ
ਤਾਂ ਉੱਥੇ ਮੈਨੂੰ ਲੈ ਕੇ ਆਉਂਦੇ ਆ, ਮੈਨੂੰ ਕਹਿੰਦੇ ਆ ਹਾਂ ਫਿਰ ਠੀਕ ਹੈ ਤੂੰ ਆਈ ਆ ਫਨ, ਧਮਕਾਇਆ ਡਰਾਇਆ ਜਾਂਦਾ।
ਹੂੰ ਹੂੰ।
ਫਿਰ ਮੈਨੂੰ ਕਹਿੰਦੇ ਤੇਰੇ ਬ੍ਰਦਰ ਨੂੰ, ਤੇਰੇ ਯਾਰਾਂ ਦੋਸਤਾਂ ਨੂੰ ਤੇਰੇ 'ਤੇ ਐਂਟੀ ਜੁਰਮ ਦੇ ਪਰਚੇ ਪਾ ਦਾਂਗੇ ਜੇ ਤੂੰ ਕਿੱਲਿਆਂ ਵਾਲੀ ਵਿੱਚ ਰਿਪੋਰਟਿੰਗ ਕੀਤੀ।
ਅੱਛਾ, ਇਸ ਤੱਕ ਕਿਹਾ ਗਿਆ।
ਇੱਥੋਂ ਤੱਕ ਕਿਹਾ ਗਿਆ ਕਿੱਲਿਆਂ ਵਾਲੀ ਸਬ ਡਿਵੀਜ਼ਨ ਲੰਬੀ ਦੇ ਵਿੱਚ ਜੇ ਤੂੰ ਰਿਪੋਰਟਿੰਗ ਕੀਤੀ ਤਾਂ ਤੇ ਐਂਟੀ ਜੁਰਮ ਦੀਆਂ ਗੋਲੀਆਂ ਦੇ ਪਰਚੇ ਪਾਵਾਂਗੇ।
ਹਾਂ। ਹੂੰ
ਜਿਹੜੇ ਸਾਡੇ ਕੋਲ ਕੇਸਾਂ ਦੇ ਵਿੱਚ ਸਾਡੇ ਕੋਲ ਰਿਕਵਰੀਆਂ ਜਾਂ ਉਸ ਬੰਦੇ ਰਾਊਂਡ ਅਪ ਨਹੀਂ ਹੋਏ, ਤੈਨੂੰ ਉਹਨਾਂ ਕੇਸਾਂ ਦੇ ਵਿੱਚ ਅਸੀਂ ਮੁਜਰਮ ਬਣਾ ਦਾਂਗੇ ਜੇ ਤੂੰ ਸਾਡੇ ਖਿਲਾਫ ਬੋਲਿਆ ਜਾਂ ਸਾਡੇ ਖਿਲਾਫ ਕਿਤੇ ਕੁਛ ਕੀਤਾ।
ਹੂੰ ਹੂੰ
ਤਾਂ ਮੇਰੀ ਫੈਮਿਲੀ ਨੂੰ ਟੋਰਚਰ ਕੀਤਾ ਜਾਂਦਾ, ਮੇਰੇ ਬ੍ਰਦਰ ਨੂੰ, ਮੇਰੇ ਯਾਰਾਂ ਦੋਸਤਾਂ ਨੂੰ। ਜਿਹੜਾ ਕੋਈ ਮੈਨੂੰ ਮਿਲਣ ਆਉਂਦਾ ਸੀ, SHO ਸਾਹਿਬ ਨਾਲ ਦੀ ਨਾਲ ਕੁਰਸੀ ਉਠਾ ਕੇ ਮੇਰੇ ਸਿਰਹਾਣੇ ਆ ਕੇ ਬਹਿ ਜਾਂਦੇ ਸੀ।
ਹੂੰ।
ਅੱਛਾ ਜੀ।
ਇੰਨਾ ਉਹਨਾਂ ਨੇ ਵੱਲੋਂ। ਤੇ ਫਿਰ ਮੈਨੂੰ ਇੱਕ ਚੀਜ਼ ਹੋਰ ਦੇਖੋ, ਕਿਸੇ ਨੂੰ ਤੁਸੀਂ ਮੁਜਰਿਮ ਨੂੰ ਪੈਦਲ ਲਿਜਾਂਦੇ ਦੇਖਿਆ?
ਨਹੀਂ।
ਮੁਜਰਿਮ ਨੂੰ ਕਿਸੇ ਨੂੰ ਪੈਦਲ ਲਿਜਾਂਦੇ ਤਾਂ ਨਹੀਂ ਦੇਖਿਆ ਨਾ। ਆਪਾਂ ਦੇਖਦੇ ਹਾਂ ਕਿ ਅਗਰ ਪੁਲਿਸ ਕੋਲ ਸਰਕਾਰੀ ਗੱਡੀ ਹੈ ਨਹੀਂ ਤਾਂ ਆਪਦੀ ਪ੍ਰਾਈਵੇਟ ਗੱਡੀ 'ਚ ਲੈ ਕੇ ਜਾਂਦੇ ਆ।
ਹੂੰ ਹੂੰ ਹੂੰ
ਤਾਂ ਮੈਨੂੰ ਕਿੱਲਿਆਂ ਵਾਲੇ ਥਾਣੇ ਤੋਂ ਤਕਰੀਬਨ ਬੱਸ ਸਟੈਂਡ ਦਾ ਮੋੜ ਇੱਕ ਕਿਲੋਮੀਟਰ ਹੈ, ਪੈਦਲ ਤੁਰਾ ਕੇ ਹੱਥਕੜੀ ਪਹਿਨਾ ਕੇ ਲੈ ਕੇ ਗਏ, ਜਲੀਲ ਕਰਨ ਲਈ, ਬੇਇੱਜ਼ਤ ਕਰਨ ਲਈ।
ਹੂੰ
ਲੋਕਾਂ ਦੇ ਵਿੱਚ ਵੀ ਅਸੀਂ ਪੱਤਰਕਾਰ ਠੋਕਿਆ,
ਹੂੰ ਓਕੇ।
ਅਸੀਂ ਪੱਤਰਕਾਰ ਠੋਕਿਆ ਵੀ ਇਹ ਉਛਲਦਾ ਸੀ, ਠੋਕਿਆ ਵੀ ਹੱਥਕੜੀ ਪਹਿਨਾ ਕੇ ਲੈ ਗਏ।
ਹੂੰ ਹੂੰ ਹੂੰ
ਤੇ ਜਿਹੜੇ ਅੱਗੋਂ ਕੜਛੀ ਚਮਚ ਸੀ, ਮੋਟਰਸਾਈਕਲ ਸਪਲੈਂਡਰ ਤੇ ਆਉਂਦੇ ਆ ਦੋ ਜਣੇ ਬਹਿ ਕੇ, ਕਹਿੰਦੇ ਹੋਰ ਠੀਕ ਹੈ?
ਹੂੰ ਹੂੰ
ਮੈਂ ਕਿਹਾ ਤੁਸੀਂ ਆਪਦਾ ਰਾਂਝਾ ਰਾਜੀ ਕਰ ਲਿਆ।
ਓਕੇ।
ਮੈਂ ਅੱਗੋਂ ਕਹੀ ਹੈ, ਮੈਂ ਹੱਸਦੇ ਨੇ ਗੱਲ ਕਹੀ ਹੈ, ਮੈਂ ਕਿਹਾ ਤੁਸੀਂ ਤੁਹਾਡਾ ਰਾਂਝਾ ਰਾਜੀ ਹੋ ਗਿਆ,
ਹਾਂ ਓਕੇ।
ਕਿਉਂਕਿ ਉਹਨਾਂ ਦਾ ਉਹਨਾਂ ਨੂੰ ਆਈ ਸੀ ਸਾਡਾ ਨੁਕਸਾਨ ਹੋ ਰਿਹਾ।
ਹੂੰ ਹੂੰ
ਜਿਹੜੇ ਉਹ ਕਹਿੰਦੇ ਸਾਡੇ ਇਲੈਕਸ਼ਨ 'ਚ ਅਸੀਂ ਮੰਤਰੀ ਸਾਹਿਬ ਦੇ ਮਗਰ ਪੈਸੇ ਲਾਏ ਹੈ, ਤਾਂ ਸਾਡਾ ਨਹੀਂ ਨੁਕਸਾਨ ਹੋਇਆ।
ਹੂੰ ਹੂੰ
ਅਸੀਂ ਮੰਨਦੇ, ਉਹ ਕਹਿੰਦੇ ਪੈਸੇ ਤਾਂ ਪੂਰੇ ਕਰਨੇ ਹੀ ਆ। ਉਹ ਜਦੋਂ ਬਾਣੀਆ ਬੰਦਾ ਤਾਂ ਬਾਣੀਆ ਬੰਦਾ ਕਹਿੰਦਾ ਹੀ ਮੈਂ ਪੈਸੇ ਪੂਰੇ ਕਰਨੇ ਆ।
ਹੂੰ ਹੂੰ ਤਾਂ ਇਹ ਚੀਜ਼ਾਂ ਫਿਰ ਕਿੰਨੇ ਦਿਨ ਬਾਅਦ ਤੁਹਾਡੀ ਜ਼ਮਾਨਤ ਜਿਹੜੀ ਆ ਉਹ ਕਦੋਂ ਹੁੰਦੀ?
ਮੇਰੀ ਮੈਨੂੰ ਤਿੰਨ ਤਰੀਕ ਨੂੰ ਦੁਬਾਰਾ ਇਹਨਾਂ ਨੇ ਫਿਰ ਰਿਮਾਂਡ ਮੰਗਣ ਦੀ ਕੋਸ਼ਿਸ਼ ਕੀਤੀ ਜੱਜ ਸਾਹਿਬ ਤੋਂ, ਪਰ ਜੱਜ ਸਾਹਿਬ ਨੇ ਰਿਮਾਂਡ ਨਹੀਂ ਦਿੱਤਾ ਉਹਦੇ।
ਹੂੰ ਹੂੰ ਹੂੰ
ਉਸ ਦਿਨ ਜੱਜ ਸਾਹਿਬ ਨੇ ਰਿਮਾਂਡ ਨਹੀਂ ਦਿੱਤਾ। ਉਹ ਕਹਿੰਦੇ ਤੁਸੀਂ ਜੇਲ੍ਹ ਭੇਜੋ ਉਹਨਾਂ ਨੂੰ, ਜੱਜ ਸਾਹਿਬ ਕਹਿੰਦੇ ਆ, ਕਿਉਂਕਿ ਉਹ ਤਰੀਕ ਨੂੰ ਜੱਜ ਸਾਹਿਬ ਵੀ ਮਲੋਟ ਦੇ ਵਿੱਚ ਸੀ ਇੱਕ ਤਰੀਕ ਨੂੰ, ਕਿਉਂਕਿ ਜਦੋਂ ਹਾਈ ਕੋਰਟ ਮਾਨਯੋਗ ਦੇ ਜੱਜ ਆਏ ਤਾਂ ਡਿਸਟ੍ਰਿਕਟ ਦੇ ਜਿੰਨੇ ਵੀ ਜੱਜ ਹੈ ਤਾਂ ਉਹਨਾਂ ਦੇ ਨਾਲ ਹੀ ਜਾਣਗੇ ਉਹ ਤਾਂ ਤਾਂ ਉਹ ਵੀ ਉਸ ਦਿਨ ਉੱਥੇ ਸੀ, ਉਹਨਾਂ ਦੇ ਵੀ ਧਿਆਨ ਆਇਆ।
ਹੂੰ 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 ਓਕੇ। ਹੂੰ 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 ਹੂੰ
ਪਰ ਇੱਕ ਪਾਸੇ ਤਾਂ ਤੁਸੀਂ ਇਹ ਦੇਖੋ, ਪੰਜਾਬ ਦੇ ਮਾਨਯੋਗ ਡੀ ਜੀ ਪੀ ਸਾਹਿਬ ਗੌਰਵ ਯਾਦਵ ਸਾਹਿਬ ਕੀ ਕਹਿੰਦੇ ਨੇ, ਸਾਡੀ ਪੁਲਿਸ ਤੇ ਸਾਨੂੰ ਬਹੁਤ ਮਾਣ ਹੈ, ਸਾਡੀ ਪੁਲਿਸ ਤੇ ਦੇਖੋ ਸਾਨੂੰ ਕੀ ਮਾਣ ਹੈ ਕਿ ਝੂਠੇ ਪਰਚੇ ਦੇ ਰਹੀ ਹੈ ਸਾਡੇ ਤੇ,
ਹੂੰ ਹੂੰ ਹੂੰ
ਐਦਾਂ ਦਾ ਮਾਣ ਹੈ। ਤੁਸੀਂ ਕਿੱਦਾਂ ਸੋਚ ਸਕਦੇ ਹੋ ਕਿ ਪੰਜਾਬ ਪੁਲਿਸ ਇਮਾਨਦਾਰੀ ਨਾਲ ਕੰਮ ਕਰਦੀ ਹੈ? ਕਿੱਦਾਂ ਕਹਿ ਰਿਹਾ ਭਗਵੰਤ ਮਾਨ ਸਾਹਿਬ ਕਿ ਪੰਜਾਬ ਦੀ ਪੁਲਿਸ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ?
ਕਦੋਂ ਫਿਰ ਜ਼ਮਾਨਤ ਕਦੋਂ ਹੁੰਦੀ ਹੈ ਤੁਹਾਡੀ?
ਜ਼ਮਾਨਤ ਮੇਰੀ ਬਈ ਪੰਦਰਾਂ ਤਰੀਕ ਸ਼ਨੀਵਾਰ ਦੇ ਦਿਨ ਸ਼ਾਮ ਨੂੰ ਹੁੰਦੀ ਹੈ, ਜ਼ਮਾਨਤ ਹੁੰਦੀ ਹੈ।
ਪੰਦਰਾਂ ਸ਼ਾਮ ਨੂੰ ਜ਼ਮਾਨਤ ਹੁੰਦੀ ਹੈ। ਫਿਰ ਉਸ ਤੋਂ ਬਾਅਦ ਵੀ ਕਿਸੇ ਤਰ੍ਹਾਂ ਦੇ ਤੁਹਾਨੂੰ ਕੰਪਰੋਮਾਈਜ਼ ਦੇ ਲਈ ਜਾਂ ਕੁਛ ਚੀਜ਼ ਦੇ ਲਈ ਤੁਹਾਡੇ ਤੇ ਦਬਾਅ ਜਾਂ ਕੁਛ ਚੀਜ਼ਾਂ ਹੋਈਆਂ ਤੁਹਾਡੇ ਨਾਲ ਇਹ ਚੀਜ਼ਾਂ ਕਿ ਕਿਉਂਕਿ ਜਿ- ਜਿਵੇਂ ਤੁਸੀਂ ਅ, ਗੱਲ ਕਰ ਰਹੇ ਹੋ ਕਿ ਅ, ਝੂਠਾ ਪਰਚਾ, ਤਾਂ ਫਿਰ ਸੁਭਾਵਿਕ ਤੌਰ ਤੇ ਪੁਲਿਸ ਪ੍ਰਸ਼ਾਸਨ ਨੂੰ ਤਾਂ ਪਤਾ ਹੀ ਹੋਣਾ, ਜਾਂ ਜਿੰਨਾ ਤੁਸੀਂ ਇਲਜ਼ਾਮ ਲਾ ਰਹੇ ਹੋ ਪਤਾ ਹੀ ਹੋਣਾ। ਤਾਂ ਫਿਰ ਉਸ ਤੋਂ ਬਾਅਦ ਕਿਉਂਕਿ ਇਹ ਹੈ ਕਿ ਪੱਤਰਕਾਰ ਆ, ਇਸ ਤੋਂ ਬਾਅਦ ਮੀਡੀਆ ਦੇ ਵਿੱਚ ਵੀ ਜਾਊਗਾ, ਗੱਲ ਉਛਲੂਗੀ, ਗੱਲ ਬਾਹਰ ਵੀ ਆਊਗੀ, ਤਾਂ ਮੁੱਦਾ ਕਿਤੇ ਹੋਰ ਵੱਡਾ ਨਾ ਬਣ ਜੇ ਕੋਈ, ਇਸ ਤਰ੍ਹਾਂ ਦਾ ਵੀ ਫਿਰ ਉਸ ਤੋਂ ਬਾਅਦ ਹੋਇਆ?
ਫੇਸ ਬਾਈ ਬਹੁਤ ਚੀਜ਼ਾਂ ਕਰਨੀਆਂ ਪੈਂਦੀਆਂ। ਤੁਸੀਂ ਪੱਤਰਕਾਰ ਆ, ਤੁਸੀਂ ਵੀ ਕਰਦੇ ਹੋ, ਮੈਂ ਵੀ ਕਰਦਾ, ਤੁਹਾਡੇ 'ਤੇ ਵੀ ਐਲੀਗੇਸ਼ਨ ਬਹੁਤ ਲੱਗੇ ਆ, ਮੇਰੇ 'ਤੇ ਵੀ ਲੱਗਦੇ ਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਤਾਂ ਉਹ ਐਲੀਗੇਸ਼ਨ ਕੀ ਹੈ ਕਿ ਆਪਾਂ ਨੂੰ ਫੇਸ ਬਹੁਤ ਚੀਜ਼ਾਂ ਕਰਨੀਆਂ ਪੈਂਦੀਆਂ। ਜੇਲ੍ਹ ਵੀ ਫੇਸ ਕੀਤੀ ਹੈ ਮੈਂ ਤਾਂ, ਮੈਂ ਮੇਰੀ ਜੇਲ੍ਹ ਦੇ ਵਿੱਚ ਇੱਕ ਦਿਨ ਵੀ ਅੱਖ ਨਮ ਨਹੀਂ ਹੋਈ।
ਹੂੰ ਹੂੰ
ਮੈਂ ਉਸ ਚੀਜ਼ ਨੂੰ ਦਲੇਰੀ ਨਾਲ ਕੱਟਿਆ।
ਹੂੰ
ਮੈਂ ਜੇਲ੍ਹ ਨੂੰ ਜੇਲ੍ਹ ਨਹੀਂ ਸਮਝਿਆ, ਹੋਸਟਲ ਸਮਝਿਆ ਕਿ ਸ਼ਾਇਦ ਜਤਿਨ ਤੇਰੇ ਨਾਲ ਕੁਛ ਵੱਡਾ ਹੋਣਾ ਸੀ, ਟਲ ਗਿਆ, ਪਰ ਇਹ ਨਹੀਂ ਪਤਾ ਤੈਨੂੰ ਜੇਲ੍ਹ ਬਹੁਤ ਕੁਛ ਸਿਖਾ ਕੇ ਘੱਲੂਗੀ।
ਹੂੰ ਹੂੰ
ਜੇਲ੍ਹ ਤੈਨੂੰ ਆਈ ਨਹੀਂ ਪਤਾ ਸੀਗਾ ਜਤਿਨ ਕਿ ਜਿਹੜੀ ਐਸ ਐਚ ਓ ਸਾਹਿਬ ਗਲਤੀਆਂ ਕਰੀ ਜਾਂਦੇ, ਸ਼ਾਇਦ ਐਸ ਐਚ ਓ ਸਾਹਿਬ ਨੂੰ ਸਜ਼ਾ ਦਿਵਾਉਣ ਵਾਸਤੇ ਵੀ ਜੇਲ੍ਹ ਤੈਨੂੰ ਬਹੁਤ ਕੁਛ ਸਿਖਾ ਕੇ ਘੱਲੂਗੀ ਇੱਥੋਂ।
ਹੂੰ
ਐਸ ਐਚ ਓ ਸਾਹਿਬ ਨੇ ਕਿੰਨਾ ਕੁ ਦੇ ਨਾਲ ਤੁਹਾਨੂੰ ਕੀ ਪਤਾ ਵੀ ਆਪਾਂ ਨੂੰ ਆਪਾਂ ਨੂੰ ਹਜੇ ਤੱਕ ਜਿਵੇਂ ਜਿਵੇਂ ਲੋਕ ਮੈਨੂੰ ਮਿਲੀ ਜਾਂਦੇ, ਲੋਕ ਦੱਸੀ ਜਾਂਦੇ ਆ ਕਿ ਐਸ ਐਚ ਓ ਸਾਹਿਬ ਨੇ ਮੇਰੇ ਨਾਲ ਇੱਥੇ ਧੱਕਾ ਕੀਤਾ ਹੋਇਆ ਕਿ ਇਹੋ ਜਿਹੇ ਐਸ ਐਚ ਓ ਨੂੰ ਕੀ ਕਰਨਾ, ਇਹੋ ਜਿਹੇ ਐਸ ਐਚ ਓ ਨੂੰ ਤਾਂ ਪਠਾਨਕੋਟ ਸਿੱਟਿਆ ਹੋਵੇ ਬਈ, ਅਕਲ ਆਪੇ ਟਿਕਾਣੇ ਆ ਜਾਂਦੀ ਹੈ।
ਹੂੰ ਹੂੰ ਤੇ ਫਿਰ ਉਸ ਤੋਂ ਬਾਅਦ ਵੀ ਮੈਂ ਗੱਲ ਕਰੀ ਹੈ ਕਿ ਉਸ ਤੋਂ ਬਾਅਦ ਵੀ ਤੁਹਾਨੂੰ ਕਿਸੇ ਤਰ੍ਹਾਂ ਦੇ ਦਬਾਅ ਤੁਹਾਡੇ ਤੇ ਬਣਾਏ ਗਏ ਜੋ ਤੁਹਾਡੀ ਜ਼ਮਾਨਤ ਹੁੰਦੀ?
ਦਬਾਅ ਦਬਾਅ ਤਾਂ ਆਫੀਸਰਾਂ ਵੱਲੋਂ ਬਈ ਸਾਰੇ ਭਾਈਚਾਰੇ ਵਾਲੇ ਹੈ, ਫੋਨ ਆਉਂਦੇ, ਜਤਿਨ ਇਸ ਮੈਟਰ ਨੂੰ ਸੋਲਵ ਕਰ ਲੈ, ਆਹ ਮੈਟਰ ਨੂੰ।
ਹਾਂ ਹਾਂ ਹੂੰ ਹੂੰ
ਹੁਣ ਜਿਹੜੇ ਕੜਛੀ ਚਮਚ ਹੈਗੇ ਆ, ਹੁਣ ਡਬਲ ਦੇ ਮੀਡੀਆ ਦੇ ਉੱਤੇ ਵੀ ਕੁਛ ਕੁ ਜਿਹੜੇ ਮੀਡੀਆ ਵਾਲੇ, ਆਪਾਂ ਨੂੰ ਵੀ ਪਤਾ ਵੀ ਇੱਕ ਦੂਜੇ ਦੇ ਆਪਣੀ ਸਭ ਸਭ ਲਾਈਨ ਦੇ ਖਾਰ ਖਾਂਦੇ ਹੁੰਦੇ ਆ, ਉਹਨਾਂ ਨੇ ਤਾਂ ਬੜੀਆਂ ਹੈਡਲਾਈਨਾਂ ਛਾਪ ਲਈਆਂ।
ਖਾਰ ਖਾਂਦੇ ਹੁੰਦੇ, ਹਾਂ, ਖਾਰ ਖਾਂਦੇ ਹੁੰਦੇ, ਹਾਂ। ਓਕੇ।
ਜਿਨ੍ਹਾਂ ਨੇ ਛਾਪਣੀਆਂ ਸੀ ਉਹਨਾਂ ਨੂੰ ਤਾਂ ਅਖਬਾਰ ਦੀ ਖਬਰ ਚਾਹੀਦੀ ਸੀ, ਆਪਦੀ ਛਾਪ ਲਈ।
ਹੂੰ ਹੂੰ
ਪਰ ਜਿਨ੍ਹਾਂ ਦਾ ਜਿਹੜੇ ਕੜਛੀਆਂ ਚਮਚ ਸੀ, ਹੁਣ ਉਹ ਪ੍ਰੈਸ ਕਲੱਬ ਵਾਲਿਆਂ ਕੋਲ ਜਾ ਕੇ, ਜਿਹੜੇ ਪ੍ਰਧਾਨ ਸਾਹਿਬ ਹੈ ਸਾਡੇ, ਉਹਨਾਂ ਨੂੰ ਜਾ ਕੇ ਵੀ ਕਹਿੰਦਾ ਵੀ ਇਹਨੇ ਬਹੁਤ ਭੈੜੀ ਕਰੀ ਜਾਂਦਾ ਸਾਡੇ ਨਾਲ ਇਹ, ਵੀ ਇਹਨੂੰ ਰੋਕੋ, ਤੁਸੀਂ ਤਾਂ ਕਹਿੰਦੇ ਸਾਡੇ ਹੱਥ 'ਚ ਹੈ, ਵੀ ਇਹ ਤਾਂ ਸਾਡੇ ਨਾਲ ਆਹ ਕਰੀ ਜਾਂਦਾ।
ਹੂੰ ਹੂੰ ਹੂੰ
ਹੁਣ ਮੰਤਰੀ ਸਾਹਿਬ ਨੂੰ ਤਾਂ ਪਤਾ ਨਹੀਂ ਕਦੋਂ ਉਹਨਾਂ ਨੂੰ ਜਾਗਣਗੇ ਤੇ ਕਦੋਂ ਉਹਨਾਂ ਨੂੰ ਟਿਕਾਉਣਗੇ, ਕਿਉਂਕਿ ਅੱਗੇ ਚੋਣਾਂ ਵੀ ਆ ਗਈਆਂ, ਹੁਣ ਤਾਂ ਉਹਨਾਂ ਨੂੰ ਟਿਕਾਉਣੇ ਪੈਣੇ, ਨਹੀਂ ਤਾਂ ਲੋਕ ਨਤੀਜਾ ਆਪੇ ਦੇ ਦੇਣਗੇ।
ਹੂੰ। ਤੁਸੀਂ ਕੀ ਕੀ ਅਪੀਲ ਪੰਜਾਬ ਸਰਕਾਰ ਤੱਕ, ਮੁੱਖ ਮੰਤਰੀ ਸਾਹਿਬ, ਡੀਜੀਪੀ ਸਾਹਿਬ ਤੱਕ ਅਪੀਲ ਕੀ ਕਰਨੀ ਚਾਹੋਗੇ?
ਮੈਂ ਤਾਂ
ਕਿਉਂਕਿ ਦੇਖੋ ਐਸੇ ਝੂਠੇ ਪਰਚੇ ਹੋਣੇ, ਜਿਵੇਂ ਕਿਉਂਕਿ ਮੁੱਖ ਮੰਤਰੀ ਸਾਹਿਬ ਖੁਦ ਹੀ ਕਹਿੰਦੇ ਹੁੰਦੇ ਸੀ ਕਿ ਪਿਛਲੀਆਂ ਸਰਕਾਰਾਂ ਵੇਲੇ ਝੂਠੇ ਪਰਚੇ ਹੁੰਦੇ ਆ, ਪਰਚਿਆਂ ਦੀ ਰਾਜਨੀਤੀ ਹੁੰਦੀ ਆ, ਸਾਡੇ ਵੇਲੇ ਇਹ ਚੀਜ਼ਾਂ ਨਹੀਂ ਹੋਣੀਆਂ।
ਹੂੰ
ਕਿਉਂਕਿ ਕਿ ਕਿਹੜੀ ਥਾਣੇ ਦੇ ਵਿੱਚ, ਕਿਹੜੀ ਚੌਂਕੀ 'ਚ ਕਿੱਥੇ ਕੀ ਪਰਚਾ ਹੋ ਰਿਹਾ, ਸ਼ਾਇਦ ਇਹਦਾ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਪਤਾ ਹੋ ਪਤਾ ਹੋਣਾ, ਡੀਜੀਪੀ ਸਾਹਿਬ ਨੂੰ ਨਹੀਂ ਪਤਾ ਹੋਣਾ।
ਹੂੰ
ਪਰ ਕੀ ਕਹਿਣਾ ਚਾਹੋਗੇ ਉਹਨਾਂ ਤੱਕ ਕੀ ਆਪ ਇੱਕ ਪੱਤਰਕਾਰ ਦੇ ਤੌਰ ਤੇ, ਕਿਉਂਕਿ ਜੇਕਰ ਇੱਕ ਪੱਤਰਕਾਰ ਨਾਲ ਐਸਾ ਕੁਝ ਹੋ ਸਕਦਾ ਤਾਂ ਫਿਰ ਜਿਹੜੇ ਆਮ ਲੋਕ ਨੇ ਉਹਨਾਂ ਨਾਲ ਕੀ ਹੋ ਸਕਦਾ, ਕੀ ਕਹਿਣਾ ਚਾਹੋਗੇ?
ਮੈਂ ਤਾਂ ਪੰਜਾਬ ਸਰਕਾਰ ਦੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਕਹਿਣਾ ਚਾਹੂੰਗਾ ਕਿ ਤੁਸੀਂ ਸਾਹਿਬ ਆਪਦੇ, ਤੁਸੀਂ ਕਹਿੰਦੇ ਹੋ ਸਾਡਾ ਪੁਲਿਸ ਮੁਲਾਜ਼ਮ ਇਮਾਨਦਾਰ ਹੈ, ਸਾਡੇ ਪੁਲਿਸ ਦੇ ਵਿੱਚ ਨਸ਼ਾ ਅਸੀਂ ਰੋਕਿਆ, ਕਿੱਥੇ ਨਸ਼ਾ ਰੋਕਿਆ ਹੈ?
ਹਾਂ ਹੂੰ
ਕਿੰਨੇ ਕੁ ਤੁਸੀਂ ਐਂ ਦੱਸੋ, ਲੰਬੀ ਸਬ ਡਿਵੀਜ਼ਨ 'ਚ ਐਂ ਕਰਨਾ, ਮੰਡੀ ਕਿੱਲੇ ਵਾਲੀ ਤੇ ਜੀਭਾਂ ਵਾਲੀ ਗੋਲੀਆਂ ਦੇ ਕਾਰਡ ਹੀ ਚੈੱਕ ਕਰਾ ਲੈਣ। ਇਹ ਕਹਿੰਦੇ SHO ਸਾਹਿਬ ਕਹਿੰਦੇ ਨਸ਼ਾ ਹੈ ਨਹੀਂਗਾ, ਤੁਸੀਂ ਉੱਥੇ ਆਪਦੇ ਰਿਕਾਰਡ ਦੇ ਵਿੱਚੋਂ ਚੈੱਕ ਕਰਾ ਲਓ ਵੀ ਇੱਥੇ ਕੀ ਹੋਈ ਜਾਂਦਾ।
ਹੂੰ ਹੂੰ
ਤੁਸੀਂ ਐਂ ਕਰੋ, ਬਿਨਾਂ ਸਿਕਿਉਰਿਟੀ ਤੋਂ ਕੋਈ ਆਪਦੇ ਆਫਿਸ ਦਾ ਬੰਦਾ ਭੇਜ ਦਿਓ, ਮੇਰੇ ਨਾਲ ਕੰਸਲਟ ਕਰ ਲਏ, ਮੈਂ ਸਿੰਗਲ ਸਿੰਗਲ ਮਹੱਲੇ 'ਚ ਲੈ ਜਾਊਂਗਾ ਬਿਨਾਂ ਸਿਕਿਉਰਿਟੀ ਤੋਂ, ਬਿਨਾਂ ਕੋਟ ਪੈਂਟ ਤੋਂ, ਜਿਵੇਂ ਨੋਰਮਲ ਬੰਦਾ ਆਪਾਂ ਕਹਿੰਦੇ ਆਮ ਇਨਸਾਨ ਹੁੰਦਾ, ਲੋਅਰ ਟੀ ਸ਼ਰਟ ਪਾ ਕੇ ਘੁੰਮਦਾ ਬੰਦਾ ਘਰੇ ਹੋਵੇ ਤਾਂ ਉੱਦਾਂ ਚੱਲ ਪੈਣ, ਮੈਂ ਤੁਹਾਨੂੰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੂੰਗਾ।
ਹੂੰ ਹੂੰ ਹੂੰ
ਤਾਂ ਇਸ ਤਰ੍ਹਾਂ ਦੇ ਮਾ ਪੰਜਾਬ ਸਰਕਾਰ ਨੂੰ ਮੈਂ ਤਾਂ ਇਹੀ ਬੇਨਤੀ ਕਰਦਾ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜੀ ਨੂੰ ਕਹਿੰਦਾ ਕਿ ਪੰਜਾਬ ਸਰਕਾਰ ਤੁਸੀਂ ਕਹਿੰਦੇ ਹੋ ਇਮਾਨਦਾਰ ਹੈ, ਪਰ ਇਹ ਝੂਠੇ ਪਰਚਿਆਂ ਵਾਸਤੇ ਇਮਾਨਦਾਰ ਕਹਿੰਦੇ ਹੋ ਤੁਸੀਂ, ਵੀ ਇਸ ਨੂੰ ਸੁਧਾਰੋ।
ਹੂੰ ਹੂੰ
ਜਿਹੜੇ ਇਹੋ ਜਿਹੇ ਗਲਤੀਆਂ ਕੁਛ 'ਚ ਸਾਰੇ ਅਫਸਰ ਹੈ ਮਾੜੇ ਨਹੀਂ ਹੁੰਦੇ, ਕੋਈ ਇਹੋ ਜਿਹੇ ਦੋ ਚਾਰ ਕੋਈ ਕਾਲੇ ਕਲੰਕ ਲਾ ਜਾਂਦੇ ਆ ਸਾਰੇ, ਉਹ ਸਾਰਾ ਮਹਿਕਮੇ ਨੂੰ ਲੱਗ ਜਾਂਦੇ ਆ। ਹੁਣ ਸਾਡੇ ਐਸਐਸਪੀ ਸਾਹਿਬ ਤਾਂ ਹੁਣ ਖੇਡ ਵਾਸਤੇ ਕਰਾਈ ਜਾਂਦੇ ਆ, ਉਹਨਾਂ ਕਹਿੰਦੇ ਨਸ਼ਾ ਰੋਕਣਾ, ਪਰ ਉਹਨਾਂ ਦੇ ਕੰਨ ਤਾਂ ਪਹਿਲਾਂ ਭਰ ਕੇ ਜਿਹੜਾ ਨਸ਼ੇ ਵਾਸਤੇ ਬੋਲਦਾ ਸੀ ਉਹਨੂੰ ਠੋਕਤਾ।
ਹੂੰ। ਤਾਂ ਬਈ ਤੁਹਾਨੂੰ ਤਾਂ ਤੁਹਾਨੂੰ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਤੁਸੀਂ ਨਸ਼ੇ ਦੇ ਖਿਲਾਫ ਬੋਲੇ ਜਾਂ ਨਸ਼ੇ ਦੀਆਂ ਖਬਰਾਂ ਨਸ਼ਰ ਨਸ਼ਰ ਕਰੀਆਂ, ਉਹ ਗੱਲ ਲੋਕਾਂ ਤੱਕ ਲਿਆਂਦੀ ਜਿਹੜੀ ਲੋਕਾਂ ਤੱਕ ਪਹੁੰਚਣੀ ਚਾਹੀਦੀ ਸੀ, ਜਾਂ ਕਾਲਿਆਂ ਵਾਲੀ ਦੀ ਉਹ ਖਬਰ ਉਸ ਤੁਹਾਡੇ ਕਿਸੇ ਵੀ ਇਲਾਕੇ ਦੀ, ਤੁਹਾਡੇ ਇਲਾਕੇ ਦੀ ਉਹ ਖਬਰ ਜਿੱਥੇ ਤੁਸੀਂ ਰਿਪੋਰਟਿੰਗ ਕਰਦੇ ਹੋ, ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਉੱਚ ਅਧਿਕਾਰੀਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼, ਤੁਹਾਨੂੰ ਲੱਗਦਾ ਵੀ ਇਸੇ ਕਰਕੇ ਇਹ ਚੀਜ਼ ਹੋਈ ਆ?
ਮੈਂ ਤਾਂ ਐਸਐਸਪੀ ਸਾਹਿਬ ਨੂੰ ਵੀ ਕਹੂੰਗਾ। ਬਿਲਕੁਲ ਹੋਈ ਹੈ, ਆਹੀ ਚੀਜ਼ ਹੋਈ ਹੈ ਕਿ ਉਹਨੂੰ ਆਈ ਸੀ ਜਿਹੜਾ ਮੈਂ ਇੱਥੇ ਕਾਲੇ ਕਾਰਨਾਮੇ ਕਰੀ ਜਾਂਦਾ SHO ਸਾਹਿਬ ਨੂੰ, ਜਾਂ ਉਹ ਜਿਹੜੇ ਕੜਛੀਆਂ ਚਮਚ ਹੈਗੇ ਉਹਨਾਂ ਨੂੰ ਆਈ ਸੀ ਵੀ ਜਿਹੜੀ ਅਸੀਂ ਹਫਤਾ ਵਸੂਲੀ ਕਰੀ ਜਾਂਦੇ ਹਾਂ, ਕਿਤੇ ਇਹ ਸਾਡੀ ਵਰਦੀ ਨੂੰ ਹੱਥ ਨਾ ਪੈ ਜਾਏ ਕੱਲ੍ਹ ਨੂੰ।
ਹੂੰ ਹੂੰ
ਉਹਨਾਂ ਨੂੰ ਆਈ ਸੀ ਕਿਤੇ ਸਾਡੇ 'ਤੇ ਬਲੈਕਮੇਲਿੰਗ ਤੇ ਲੋਕਾਂ ਨੂੰ ਦਬਾਉਣ ਦੇ ਪਰਚੇ ਨਾ ਪੈ ਜਾਣ।
ਹੂੰ
SHO ਸਾਹਿਬ ਨੂੰ ਤਾਂ ਆਪਦੀ ਵਰਦੀ ਦਾ ਡਰ ਪੈ ਗਿਆ। ਮੈਨੂੰ SHO ਸਾਹਿਬ ਕਹਿੰਦੇ ਆ, ਕਹਿੰਦੇ ਫਿਰ ਤੂੰ ਤਾਂ ਮੇਰੀ ਵਰਦੀ ਨੂੰ ਪੈ ਗਿਆ ਸੀ, ਹੁਣ ਕਹਿੰਦੇ ਅਸੀਂ ਤਾਂ ਕੁਛ ਕਰਨਾ ਹੀ ਸੀ।
ਇਹ ਇਹ ਕਦੋਂ ਦੀ ਵਰਡਿੰਗ ਆ?
ਇਹ ਵਰਡਿੰਗ ਜਦੋਂ ਮੈਨੂੰ ਰਿਮਾਂਡ ਤੇ ਲਿੱਤਾ ਹੋਇਆ ਸੀ।
ਉਦੋਂ ਦੀ ਸੀ।
ਹੂੰ ਜਲੀਲ ਤਾਂ ਤੁਸੀਂ ਪੁੱਛੋ ਨਾ, ਜਿੰਨਾ ਕਿ ਉਹ ਕਰ ਸਕਦੇ ਸੀ। ਕੁੱਟਮਾਰ ਨਹੀਂ ਕੀਤੀ, ਜਿਹੜੀ ਚੀਜ਼ ਨਹੀਂ ਕੀਤੀ ਮੈਂ ਕਿਉਂ ਕਹਾਂ, ਕੁੱਟਮਾਰ ਨਹੀਂ ਕੀਤੀ, ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ, ਜਲੀਲ ਕੀਤਾ ਵੀ ਤੈਨੂੰ ਮੈਂਟਲੀ ਅਪਸੈਟ ਕਰ ਦੇਣਾ ਸੀ।
ਗੁੱਡ ਮਾਰਨਿੰਗ। ਮਾਨਸਿਕ ਤੌਰ ਤੇ ਪਰੇਸ਼ਾਨ। ਹਾਂ, ਓਕੇ।
ਇੰਨਾ ਕੁ ਅਪਸੈਟ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ।
ਹੂੰ,
ਅਜੇ ਤੱਕ ਮੈਂ ਜਦੋਂ ਦਾ ਬਾਹਰ ਆਇਆ ਟੈਬਲੇਟ ਖਾ ਰਿਹਾ।
ਓਕੇ,
ਕੋਈ ਵਾਰ ਹੁਣ ਬੈਠੇ ਬੈਠੇ ਦੀ ਗੱਲ ਜੱਚ ਜਾਂਦੀ ਹੈ, ਕੁਛ ਗੱਲਾਂ ਆਪਾਂ ਫੈਮਿਲੀ ਨੂੰ ਸ਼ੇਅਰ ਨਹੀਂ ਕਰ ਸਕਦੇ ਹੁੰਦੇ, ਤਾਂ ਉਹ ਗੱਲਾਂ ਵੀ ਮੈਂ ਅੱਜ ਜਿਹੜੀਆਂ ਟੈਬਲੇਟ ਆ ਉਹ ਲੈ ਰਿਹਾ।
ਨਹੀਂ ਕਰ ਸਕਦੇ। ਹੂੰ
ਮੈਂ ਮਾਨਯੋਗ ਅਦਾਲਤ ਦੇ ਵਿੱਚ ਵੀ ਪੇਸ਼ ਕੀਤੀ ਹੈ। ਮੈਂ ਟੈਬਲੇਟਾਂ ਜੇਲ੍ਹ ਤੋਂ ਬਾਹਰ ਆਉਣ ਤੋਂ ਐਸ ਐਚ ਐਸ ਐਚ ਓ ਦੇ ਕਾਰਨ ਲੈ ਰਿਹਾ। ਕੱਲ੍ਹ ਨੂੰ ਮੈਨੂੰ ਕੁਛ ਹੁੰਦਾ, ਮੇਰੇ ਪਰਿਵਾਰ ਨੂੰ, ਮੇਰੇ ਯਾਰਾਂ ਦੋਸਤਾਂ ਨੂੰ, ਉਸ ਗੱਲ ਦਾ ਐਸ ਐਚ ਓ ਜ਼ਿੰਮੇਦਾਰ ਹੋਊਗਾ। ਮੈਂ ਇਹ ਗੱਲ ਸਪਸ਼ਟ ਤੌਰ 'ਤੇ ਕਹਿੰਦਾ, ਇਹ ਅੱਜ ਨਹੀਂ ਤਾਂ ਇੱਥੋਂ ਨਹੀਂ ਤਾਂ ਕੱਲ੍ਹ ਉਹਨੇ ਬਦਲ ਕੇ ਕਿਤੇ ਹੋਰ ਜਾਣਾ, ਕੀ ਪਤਾ ਉੱਥੇ ਮੈਨੂੰ ਕਿਸੇ ਝੂਠੇ ਪਰਚੇ 'ਚ ਫਸਾ ਦੇ।
ਹੂੰ ਹੂੰ
ਇਹਦਾ ਤਾਂ ਕੋਈ ਦੀਨਮਾਨ, ਜਿਹੜੇ ਬੰਦੇ ਦਾ ਦੀਨਮਾਨ ਹੀ ਹੈ ਨਹੀਂ ਤਾਂ ਉਸ ਨੂੰ ਕੀ ਪੁੱਛਣਾ।
ਹੂੰ ਹੂੰ ਬਿਲਕੁਲ। ਸੋ ਮੇਰੇ ਨਾਲ ਜਤਿਨ ਸੀ ਤੇ ਜਤਿਨ ਹੋਰਾਂ ਦਾ ਪੱਖ ਆ। ਜਤਿਨ ਨੇ ਵੱਡੇ ਇਲਜ਼ਾਮ ਪੁਲਿਸ SHO ਦੇ ਉੱਪਰ ਲਗਾਏ ਨੇ। ਇਹਨਾਂ ਵੱਲੋਂ ਕਿਹਾ ਗਿਆ ਕਿ ਕਿਸੇ ਨਿੱਜੀ ਰੰਜਿਸ਼ ਕਰਕੇ, ਕੋਈ ਨਿੱਜੀ ਰੰਜਿਸ਼ ਸੀ, ਨਿੱਜੀ ਵੀ ਨਹੀਂ ਕਹਿ ਸਕਦੇ, ਕਿਸੇ ਖਬਰ ਕਰਕੇ ਉਹਨਾਂ ਨੂੰ ਮੇਰੇ ਨਾਲ ਕਿਸੇ ਤਰ੍ਹਾਂ ਦਾ ਕੋਈ ਗੁੱਸਾ ਗਿਲਾ ਸੀ, ਉਸ ਗੁੱਸੇ ਗਿਲੇ ਦੇ ਤੌਰ ਤੇ ਉਹਨਾਂ ਦੇ ਵੱਲੋਂ ਇੱਕ ਖੜਾ ਕੀਤਾ ਜਾਂਦਾ ਹੈ, ਜਿਨ੍ਹਾਂ ਦੇ ਇੱਕ ਇਨਸਾਨ ਖੜਾ ਕੀਤਾ ਜਾਂਦਾ ਜਿਸ ਦੇ ਵੱਲੋਂ ਮੇਰੇ ਤੇ ਇਲਜ਼ਾਮਾਤ ਜਿਹੜੇ ਹੈਗੇ ਆ ਉਹ ਲਾਏ ਜਾਂਦੇ ਆ, ਇਲਜ਼ਾਮਾਤ ਦਸ ਹਜ਼ਾਰ ਦੀ ਰਿਸ਼ਵਤ ਦੇ ਆ, ਤੇ ਉਸ ਤੋਂ ਬਾਅਦ ਮੈਨੂੰ ਜੇਲ੍ਹ ਦੇ ਵਿੱਚ ਲਿਜਾਇਆ ਜਾਂਦਾ ਆ। ਜੇਲ੍ਹ ਤੋਂ ਪਹਿਲਾਂ ਮੇਰਾ ਤਿੰਨ ਦਿਨ ਦਾ ਰਿਮਾਂਡ ਹੁੰਦਾ ਆ। ਰਿਮਾਂਡ ਦੇ ਦੌਰਾਨ ਕਹਿੰਦੇ ਨੇ ਕਿ ਮੈਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਕਿ ਜਿੰਨਾ ਕੁ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾਵੇ। ਹਾਲਾਂਕਿ ਕਹਿੰਦੇ ਨੇ ਕੁੱਟਮਾਰ ਕਿਸੇ ਤਰ੍ਹਾਂ ਦੀ ਨਹੀਂ ਹੋਈ। ਤੇ ਉਸ ਤੋਂ ਬਾਅਦ ਜ਼ਮਾਨਤ ਜਦ ਹੁੰਦੀ ਹੈ ਤਾਂ ਉਸ ਤੋਂ ਬਾਅਦ ਵੀ ਪ੍ਰੈਸ਼ਰ ਇਹ ਪਾਇਆ ਜਾਂਦਾ ਕਿਸੇ ਤਰ੍ਹਾਂ ਦੇ ਨਾਲ ਇਸ ਮਸਲੇ ਨੂੰ ਨਿਬੇੜ ਲਈ, ਇਸ ਮਸਲੇ ਨੂੰ ਨਿਪਟਾ ਲਈ। ਉਹ ਕਹਿੰਦੇ ਨੇ ਕਿ ਮੇਰੇ ਸਕੇ ਸੰਬੰਧੀਆਂ ਦੇ ਜ਼ਰੀਏ, ਮੇਰੇ ਦੋਸਤਾਂ ਦੇ ਜ਼ਰੀਏ ਜਾਂ ਪੁਲਿਸ ਪ੍ਰਸ਼ਾਸਨ ਦੇ ਕੁਝ ਜੋ ਅਧਿਕਾਰੀ ਮੇਰੇ ਨਾਲ ਜਿਹੜੇ ਹੈਗੇ ਉਹ ਮਿੱਤਰਤਾ ਰੱਖਦੇ ਨੇ ਉਹਨਾਂ ਦੇ ਜ਼ਰੀਏ ਜਾਂ ਫਿਰ ਸਾਡੇ ਮੀਡੀਆ ਦੇ ਭਰਾਵਾਂ ਦੇ ਜ਼ਰੀਏ। ਅਸਲ ਦੇ ਵਿੱਚ ਜਿਸ ਤਰ੍ਹਾਂ ਦੇ ਇਹਨਾਂ ਦੇ ਵੱਲੋਂ ਇਲਜ਼ਾਮ ਲਾਏ ਗਿਆ, ਤਾਂ ਇਹ ਖਬਰ ਮੈਂ ਚਾਹੂੰਗਾ ਕਿ ਮੁੱਖ ਮੰਤਰੀ ਸਾਹਿਬ ਤੱਕ ਜ਼ਰੂਰ ਪਹੁੰਚੇ, ਖਬਰ ਡੀਜੀਪੀ ਸਾਹਿਬ ਤੱਕ ਜ਼ਰੂਰ ਪਹੁੰਚੇ, ਕਿਉਂਕਿ ਅਕਸਰ ਮੁੱਖ ਮੰਤਰੀ ਸਾਹਿਬ ਜਦੋਂ ਸੱਤਾ ਤੋਂ ਬਾਹਰ ਸੀ, ਭਗਵੰਤ ਸਿੰਘ ਮਾਨ ਦੀ ਪਾਰਟੀ ਉਹ ਸੱਤਾ ਤੋਂ ਬਾਹਰ ਸੀ, ਉਦੋਂ ਇਹ ਗੱਲਾਂ ਕਰਦੇ ਹੁੰਦੇ ਸੀ ਕਿ ਪਰਚਿਆਂ ਦੀ ਰਾਜਨੀਤੀ, ਝੂਠੇ ਪਰਚੇ ਜਿਹੜੇ ਹੈਗੇ ਆ ਉਹ ਸਾਡੇ ਦੌਰ ਦੇ ਵਿੱਚ ਨਹੀਂ ਹੋਣੇ, ਜਦੋਂ ਸਾਡੀ ਸਰਕਾਰ ਉਦੋਂ ਨਹੀਂ ਹੋਣੇ। ਪਰ ਜੇਕਰ ਪੱਤਰਕਾਰ ਭਾਈਚਾਰੇ ਨੂੰ ਚੁੱਪ ਕਰਾਉਣ ਦੇ ਲਈ ਜਿਹੜੇ ਆਜ਼ਾਦ ਤੌਰ ਤੇ ਕੰਮ ਕਰਦੇ ਨੇ, ਜਿਹੜੇ ਖਬਰ ਨੂੰ ਸਹੀ ਤੌਰ ਤੇ ਲੋਕਾਂ ਦੇ ਵਿੱਚ ਪੇਸ਼ ਕਰਦੇ ਨੇ, ਜੇਕਰ ਉਹਨਾਂ ਦੀ ਸੰਘੀ ਘੁੱਟਣ ਦੇ ਲਈ ਇਸ ਤਰ੍ਹਾਂ ਦਾ ਕੁਝ ਹੋਊਗਾ ਤਾਂ ਫਿਰ ਤੁਸੀਂ ਆਪ ਸੋਚ ਸਕਦੇ ਹੋ ਕਿ ਪੱਤਰਕਾਰਤਾ ਦਾ ਕੀ ਹਾਲ ਹੋਊਗਾ ਜਾਂ ਫਿਰ ਲੋਕਾਂ ਦੇ ਵਿੱਚ ਸਹੀ ਖਬਰ ਪਹੁੰਚਾਉਣ ਵਾਲੇ ਪੱਤਰਕਾਰਾਂ ਦਾ ਜਿਹੜਾ ਹੈਗਾ ਉਹ ਕੀ ਹਾਲ ਹੋਊਗਾ ਤੇ ਲੋਕਤੰਤਰ ਜਿਸ ਦੀ ਅਸੀਂ ਗੱਲ ਕਰਦੇ ਹਾਂ ਉਸ ਦਾ ਕੀ ਹਾਲ ਹੋਊਗਾ।
SHO ਸਾਹਿਬ ਸਤਿ ਸ਼੍ਰੀ ਅਕਾਲ ਜੀ, ਇਹ jass grewal ਗੱਲ ਕਰ ਰਹੇ ਹਾਂ ਬਾਈ ਜੀ RMB television channel ਤੋਂ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਹੁਕਮ ਕਰੋ ਜੀ ਵੀਰ ਜੀ।
ਅੱਛਾ, ਇੱਕ ਬਾਈ ਜੀ ਬੇਨਤੀ ਸੀ, ਇੱਕ ਪੱਖ ਚਾਹੀਦਾ ਸੀ ਤੁਹਾਡੇ ਨਾ। ਦੋ ਤਾਰੀਖ ਨੂੰ ਇੱਕ ਐਫ ਆਈ ਆਰ ਦਰਜ ਹੁੰਦੀ ਆ ਤੁਹਾਡੇ ਥਾਣੇ ਦੇ ਵਿੱਚ ਇੱਕ ਪੱਤਰਕਾਰ ਦੇ ਉੱਪਰ ਜਤਿਨ, ਇਹ ਕੀ ਮਸਲਾ ਬਾਈ ਜੀ, ਇਹ ਕੀ ਮਾਮਲਾ ਕੀ ਹੈ?
ਮਸਲਾ ਇਹ ਪੱਤਰਕਾਰ ਕੋਈ ਨਾ ਉਹਨੂੰ ਇੱਕ ਮਦਈ ਇੱਥੋਂ ਦੀਪ ਕੁਮਾਰ, ਉਹਨੂੰ ਨਾ ਕੋਈ ਬਲੈਕਮੇਲ ਕਰਦਾ ਸੀ ਇਹ, ਤੇ ਧਮਕੀਆਂ ਧਮਕੀਆਂ ਦਿੰਦਾ ਸੀ ਉਹਨੂੰ, ਪੈਸੇ ਦੇ ਮੈਂ ਤੇਰਾ ਨੁਕਸਾਨ ਕਰੂੰਗਾ, ਉਹ ਕਰੂੰਗਾ ਕਰੂੰਗਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹ ਵਿਚਾਰਾ ਉਹਦਾ ਸਹੀ ਸੂਈ ਗਿਆ ਵਿਚਾਰਾ, ਉਹ ਗਰੀਬ ਬੰਦਾ ਹੈ ਉਹ, ਪਰ ਇਹ ਨਹੀਂ ਹਟਿਆ।
ਅੱਛਾ ਜੀ। ਅੱਛਾ ਜੀ। ਅੱਛਾ, ਇਹ ਮਾਮਲਾ। ਅੱਛਾ, ਤੁਹਾਡੇ ਵੱਲੋਂ ਕੋਈ ਕੋਈ ਬੋਲਬਾਣੀ ਵੀ ਤੁਹਾਡੇ ਨਾਲ ਇਹਦੀ ਹੋਈ ਸੀ ਜਿਸ ਤਰ੍ਹਾਂ ਦੇ ਨਾਲ ਇਹ ਕਹਿੰਦਾ ਕਿ ਮੇਰੀ ਐਸ ਐਚ ਓ ਸਾਹਿਬ ਦੇ ਨਾਲ?
ਅਸੀਂ ਤਾਂ ਪੱਤਰਕ ਪੱਤਰਕਾਰ ਸਾਡੇ ਸਾਰੇ ਭਰਾ ਹੁੰਦੇ, ਸਾਨੂੰ ਨਾ ਇਹਦਾ ਰਿਸਪੈਕਟਫੁਲ ਕਰਦੇ ਹਾਂ। ਇਹ ਨੌ ਮਾਸ ਰਿਸ਼ਤਾ ਹੁੰਦਾ ਪੱਤਰਕਾਰ ਤੇ ਪੁਲਿਸ ਦਾ।
ਜੀ। ਜੀ ਬਿਲਕੁਲ।
ਤੁਹਾਡੇ ਨਾਲ ਤੁਸੀਂ ਵੀ ਹੈਗੇ ਹੋ, ਤੁਹਾਡੇ ਨਾਲ ਪੁਲਿਸ ਕਿੰਨਾ ਕੁ ਮਾੜਾ ਚੰਗਾ ਬੋਲਦੀ ਹੈ।
ਹੂੰ, ਨਹੀਂ ਕੋਈ ਹੋਈ ਤੁਹਾਡੀ ਬੋਲਬਾਣੀ ਵੈਸੇ ਇਹਨਾਂ ਦੇ ਨਾਲ? ਇਹ ਕਹਿੰਦੇ ਮੇਰੀ,
ਨਾ, ਕਾਹਦੇ ਵਾਸਤੇ ਮੇਰਾ ਵਿਚਾਰਾ ਕੀ ਵਿਗਾੜਿਆ ਉਹਨੇ?
ਇਹ ਕਹਿੰਦਾ ਜਾਣ ਬੁੱਝ ਕੇ ਕੋਈ ਨੇ ਮੇਰੇ ਤੇ ਝੂਠਾ ਪਰਚਾ ਕਰਵਾਇਆ, ਸੱਚ ਕਰ ਕੀਤਾ ਜਾਣ ਬੁੱਝ ਕੇ।
ਹੂੰ ਹੂੰ ਬਈ ਠੀਕ ਤਾਂ ਜੋ ਮਰਜ਼ੀ ਕਹੀ ਜਾਵੇ।
ਹੈਂ ਜੀ।
ਸਾਡੇ ਸਾਡੀ ਪੱਤਰਕਾਰ ਕੋਈ ਬੰਦਾ ਕਹੇ ਪੱਤਰਕਾਰ ਪੁਲਿਸ ਵਿਗਾੜ ਕੇ ਰੱਖਦੀ ਹੈ, ਪੱਤਰਕਾਰਾਂ ਨਾਲ ਤੇ ਇੱਜ਼ਤ ਕਰਦੀ ਪੱਤਰਕਾਰਾਂ ਦੀ ਯਾਰ।
ਜੀ। ਜੀ, ਮਤਲਬ ਤੁਸੀਂ ਮਤਲਬ ਮਤਲਬ ਤੁਸੀਂ ਕਹਿੰਦੇ ਹੋ ਜਿਹੜੇ ਉਹ ਇਲਜ਼ਾਮ ਕਹਿੰਦਾ ਵੀ ਤੁ ਤੁਸੀਂ ਕਹਿੰਦੇ ਵੀ ਨਹੀਂ ਮੇਰਾ ਕੋਈ ਰੰਜਿਸ਼ ਨਹੀਂ, ਤੁਸੀਂ ਕਹਿੰਦੇ ਗਲਤ ਆ ਇਹ।
ਹੂੰ ਆਪਾਂ ਆਪਣਾ ਤੇ ਇੰਨਾ ਕੋਈ ਵਿਚਾਰਾ ਨਹੀਂ ਨਹੀਂ ਸਾਡੇ ਨਾਲ ਚੱਲ ਉਹ ਪੱਤਰਕਾਰ ਦਾ ਕਾਹਦਾ ਹੁੰਦਾ ਕਿਸੇ ਨਾਲ, ਨਾ ਪੁਲਿਸ ਦਾ ਹੁੰਦਾ ਕਿਸੇ ਨਾਲ।
ਠੀਕ ਹੈ sir, thank you so much.